ਅੱਛਾ, ਤਿੰਨ ਸੌ ਸੱਠ ਆਲਟੋਆਂ 'ਚ ਵੀ ਲੱਗ ਜੂਗਾ।
ਬਿਲਕੁਲ ਜੀ।
ਲਓ ਫਿਰ ਮਿੱਤਰੋ, ਬੇਸ ਵੇਰੀਐਂਟ ਤੇ ਟੌਪ ਦੇ ਵਿੱਚ ਅੱਠ ਲੱਖ ਦਾ ਫਰਕ ਹੈਗਾ ਮੋਟਾ ਮੋਟਾ।
ਆਰਾਮ ਨਾਲ, ਹਾਂਜੀ ਹਾਂਜੀ।
ਹੁਣ ਆਪਾਂ ਜਿਹੜਾ ਇਹਨਾਂ ਨੇ ਅੱਠ ਲੱਖ ਬਚਾਇਆ ਵਾ, ਉਹਦੇ ਚ ਕਿੰਨੇ ਕੁ ਪੈਸੇ ਇਹਨਾਂ ਦੇ ਲਵਾ ਕੇ ਇਹਨਾਂ ਦਾ ਟੌਪ ਵੇਰੀਐਂਟ ਵਾਲਾ ਸੁਪਨਾ ਪੂਰਾ ਕਰਨਾ?
ਹਾਂ, ਇਹ ਸਰ ਮੋਟਾ ਮੋਟਾ ਤੁਹਾਡਾ ਲੱਖ ਤੋਂ ਸਵਾ ਲੱਖ ਰੁਪਇਆ ਲੱਗਣਾ ਜੀ।
ਜਿਹੜੇ ਪੈਕੇਜਸ ਆ ਤੀਹ ਚਾਲੀ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆਪਣੇ।
ਸਟਾਰਟ ਹੋ ਜਾਂਦੇ ਪਰ
ਪਲੱਗ ਐਂਡ ਪਲੇ ਆ, ਹੁੰਡਾਈ ਵਾਲੇ ਵੀ ਆਹੀ ਵਰਤਦੇ ਆ, ਤੇ ਤੁਹਾਨੂੰ ਇੱਥੋਂ ਦੀ ਵੀ ਇਹੀ ਲਾ ਕੇ, ਬਸ ਗੱਲ ਇੰਨੀ ਕੁ ਆ ਵੀ ਉਹਨਾਂ ਨੇ ਤੁਹਾਡੇ ਤੋਂ ਲੈ ਲੈਣਾ ਅੱਠ ਲੱਖ ਰੁਪਈਆ ਵੱਧ ਤੇ ਅਸੀਂ ਲੱਖ ਰੁਪਈਆ ਲੈਣਾ।
ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਤੇ ਜੇ ਫਰੰਟ ਦੇ ਉੱਤੇ ਆ ਕੇ ਕਿਸੇ ਦਾ ਐਕਸੀਡੈਂਟ ਹੋ ਵੀ ਜਾਂਦਾ ਵਾ ਤਾਂ ਆਹ ਚੀਜ਼ ਦੱਸ ਦਊਗੀ ਵੀ ਕਿਹਦੀ ਗਲਤੀ ਸੀ।
ਇਹ ਕੌਮ ਹਾਂ, ਇਹਦੀ ਸੁਣਵਾਈ ਹੈਗੀ ਜੀ ਪ੍ਰੋਪਰ ਕੋਰਟ 'ਤੇ ਤੁਸੀਂ ਅਪੀਲ ਕਰ ਸਕਦੇ ਹੋ।
ਪੰਦਰਾਂ ਸੌ ਦੀ ਚੀਜ਼ ਪਰ ਫਾਇਦੇ ਲੱਖਾਂ ਦੇ।
ਹਾਂ ਹਾਂ, ਲਾਈਟ ਬਹੁਤ ਵਧੀਆ ਜੀ, ਕਿਲੋਮੀਟਰ ਤੱਕ ਜਾਏਗੀ ਅਤੇ ਤਿੰਨ ਗੋਲੇ ਬਣਦੇ ਇਹਦੇ ਸਾਹਮਣੇ, ਠੀਕ ਹੈ।
ਹਾਂ ਠੀਕ ਹੈ।
ਲਾਈਟ ਬਹੁਤ ਵਧੀਆ, ਸੈਂਸ ਜੋ ਵੀ ਹੋਏਗਾ, ਕਿੱਥੇ ਗੱਡੀ ਵੱਜ ਜਾਂਦੀ ਹੈ ਅਤੇ ਸਕ੍ਰੈਚ ਵਗੈਰਾ ਆਉਂਦੇ ਆ, ਇਹਦੇ 'ਤੇ ਆਊਗੇ, ਪੇਂਟ 'ਤੇ ਬਿਲਕੁਲ ਸਕ੍ਰੈਚ ਨਹੀਂ ਆਏਗਾ, ਗੱਡੀ ਬਿਲਕੁਲ ਸੇਫ ਰਹੇਗੀ।
ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਹੀ ਆ ਬਾਈ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ, ਜਿੰਨੇ ਵੀ ਭਰਾ ਆਪਣੇ ਨਾਲ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਬਾਈ ਤੁਹਾਡਾ ਤਹਿ ਦਿਲੋਂ ਧੰਨਵਾਦ ਆਪਣੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਇੱਕ ਵਾਰੀ ਮੈਂ ਇਸ ਵੀਡੀਓ ਦੇ ਵਿੱਚ ਦਿਖਾ ਦੇਣਾ ਚਾਹਨਾ, ਬੈਕ ਸਾਈਡ ਤੇ ਦੇਖ ਲਓ, ਇਹ ਸਾਰੀ ਬਾਈ ਆਪਾਂ ਜਲੰਧਰ ਮਾਰਕੀਟ ਦੇ ਵਿੱਚ ਖੜੇ ਆ। ਕਾਰਾਂ ਦੀ ਮਾਰਕੀਟ ਜਿਹੜੀ ਮੋਡੀਫਿਕੇਸ਼ਨ ਦੀ ਹੁੰਦੀ ਆ, ਐਸੈਸਰੀਜ਼ ਦੇ ਰਿਲੇਟਡ ਜੋ ਵੀ ਤੁਹਾਡੀ ਰਿਕੁਆਇਰਮੈਂਟ ਆ, ਉਸ ਮਾਰਕੀਟ ਦੇ ਵਿੱਚ ਆਪਾਂ ਖੜੇ ਆ। ਜਿਵੇਂ ਦਿੱਲੀ ਕਰੋਲ ਬਾਗ ਮਾਰਕੀਟ ਆ, ਉੱਦਾਂ ਹੀ ਜਲੰਧਰ ਸ਼ਹਿਰ ਦੇ ਵਿੱਚ ਬਹੁਤ ਹੀ ਵੱਡੀ ਮਾਰਕੀਟ ਆ। ਔਰ ਪਾਰਟਿਕੂਲਰ ਜਿਹੜੀ ਜਗ੍ਹਾ ਤੇ ਅੱਜ ਖੜੇ ਆ, ਇਹ ਬਾਈ ਹੁਣੀ ਹੋਲਸੇਲਰ ਨੇ ਅਸੈਸਰੀਜ਼ ਦੇ ਮਾਮਲੇ ਦੇ ਵਿੱਚ। ਤੁਹਾਨੂੰ ਸਾਰੀਆਂ ਚੀਜ਼ਾਂ ਅੱਜ ਦਿਖਾਵਾਂਗੇ। ਜ਼ਿਆਦਾਤਰ ਤੁਸੀਂ ਕਾਰ ਲੈਣ ਤੋਂ ਬਾਅਦ ਭਾਵੇਂ ਨਵੀਂ ਹੋਵੇ ਚਾਹੇ ਪੁਰਾਣੀ ਹੋਵੇ, ਤੁਸੀਂ ਕਹਿੰਦੇ ਹੋ ਪਲੇਅਰ ਚਾਹੀਦਾ ਵਾ ਵਧੀਆ ਕੁਆਲਿਟੀ ਦਾ, ਫਿਰ ਲਾਈਟਾਂ ਚਾਹੀਦੀਆਂ ਤੁਹਾਨੂੰ ਜਿਹੜਾ ਦਿਨ ਚਾੜ੍ਹ ਦੇਣ। ਹੁਣ ਸਰਦੀਆਂ ਆ ਗਈਆਂ ਵਾ, ਤੁਹਾਨੂੰ ਚਾਹੀਦੇ ਫੋਗ ਲੈਂਪ ਜਿਹੜੇ ਪੀਲੇ ਵਾਲੇ ਹੁੰਦੇ ਆ ਜਾਂ ਮਲਟੀ ਕਲਰ ਹੁੰਦੇ ਆ। ਸਾਰਾ ਕੁਝ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਖਣ ਨੂੰ ਮਿਲੂਗਾ ਔਰ ਹੋਲਸੇਲ ਰੇਟਾਂ ਦੇ ਉੱਤੇ, ਤੇ ਬਾਈ ਕੁਆਲਿਟੀ ਵਾਲਾ ਕੰਮ ਹੋਊਗਾ। ਇਹਦੇ ਵਿੱਚ ਕੋਈ ਵੀ ਐ ਨਹੀਂ ਹੋਊਗਾ ਵੀ ਤੁਸੀਂ ਅੱਜ ਪਵਾਇਆ ਤੇ ਕੱਲ੍ਹ ਨੂੰ ਖਰਾਬ। ਸਾਰੀਆਂ ਚੀਜ਼ਾਂ ਦੀ ਗਾਰੰਟੀ ਵਾਰੰਟੀ ਹੋਊਗੀ। ਜਿਹੜੇ ਮੇਰੇ ਭਰਾ ਕੁਆਲਿਟੀ 'ਚ ਬਲੀਵ ਰੱਖਦੇ, ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਤੁਹਾਡੀ ਜੇ ਕਰੇਟਾ ਤੁਸੀਂ ਨਵੀਂ ਪਰਚੇਜ਼ ਕੀਤੀ ਆ ਬੇਸ ਵੇਰੀਐਂਟ ਵਾਲੀ, ਤਾਂ ਉਹਨੂੰ ਟੌਪ ਵੇਰੀਐਂਟ ਦੇ ਵਿੱਚ ਜਮਾਂ ਟੌਪ ਵੇਰੀਐਂਟ ਬਣਾਵਾਂਗੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ, ਔਰ ਚੀਜ਼ਾਂ ਸਾਰੀਆਂ ਹੀ ਜੈਨੂਅਨ ਹੋਣਗੀਆਂ ਹੁੰਡਾਈ ਦੀਆਂ ਔਰ ਬਿਨਾਂ ਕਿਸੇ ਵਾਇਰ ਕਟਿੰਗ ਤੋਂ। ਆਓ ਹੁਣ ਤੁਹਾਨੂੰ ਗੱਲਬਾਤ ਕਰਵਾਉਂਦੇ ਆ ਅਰਚਿਤ ਭਾਈ ਦੇ ਨਾਲ। ਤੇ ਅਰਚਿਤ ਭਾਜੀ welcome ਪਹਿਲਾਂ ਤਾਂ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ, thank you sir.
ਠੀਕ ਹੋ?
Thank you ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਅਰਚਿਤ ਭਾਜੀ, ਜਿਵੇਂ ਸਟਾਰਟਿੰਗ ਮੈਂ ਕਰਤੀ ਆ, ਭਰਾਵਾਂ ਨੂੰ ਦੱਸਤਾ ਵੀ ਭਰਾ ਦੇ ਕੋਲ ਅੱਜ ਜਲੰਧਰ ਪਹੁੰਚੇ ਹੋਏ ਆ ਤੇ ਇਹਨਾਂ ਨੂੰ ਚੀਜ਼ਾਂ ਦਿਖਾਣੀਆਂ ਵਧੀਆ ਵਧੀਆ।
ਹਾਂਜੀ, ਠੀਕ ਹੈ, thank you. ਬਿਲਕੁਲ ਜੀ, ਬਿਲਕੁਲ।
ਸਭ ਤੋਂ ਪਹਿਲਾਂ ਨਾ ਮੈਂ ਜਿਹੜੀ ਸਭ ਤੋਂ ਪਹਿਲੀ ਰਿਕੁਆਇਰਮੈਂਟ ਆ ਭਰਾਵਾਂ ਦੀ, ਕਰੇਟਾ ਕਢਾਉਂਦੇ ਲੋਕੀ ਈ ਵੇਰੀਐਂਟ, ਬੇਸ ਵੇਰੀਐਂਟ ਜਿਹਨੂੰ ਕਹਿ ਲੈਂਦੇ, ਤੇ ਕਿਉਂਕਿ ਬੇਸ ਵੇਰੀਐਂਟ ਤੇ ਟੌਪ ਦੇ ਵਿੱਚ ਅੱਠ ਲੱਖ ਦਾ ਫਰਕ ਹੈਗਾ ਮੋਟਾ ਮੋਟਾ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਆਰਾਮ ਨਾਲ, ਹਾਂਜੀ ਹਾਂਜੀ।
ਹੁਣ ਆਪਾਂ ਜਿਹੜਾ ਇਹਨਾਂ ਨੇ ਅੱਠ ਲੱਖ ਬਚਾਇਆ ਵਾ, ਉਹਦੇ ਚ ਕਿੰਨੇ ਕੁ ਪੈਸੇ ਇਹਨਾਂ ਦੇ ਲਵਾ ਕੇ ਇਹਨਾਂ ਦਾ ਟੌਪ ਵੇਰੀਐਂਟ ਵਾਲਾ ਸੁਪਨਾ ਪੂਰਾ ਕਰਨਾ?
ਹਾਂ, ਇਹ ਸਰ ਮੋਟਾ ਮੋਟਾ ਤੁਹਾਡਾ ਲੱਖ ਤੋਂ ਸਵਾ ਲੱਖ ਰੁਪਇਆ ਲੱਗਣਾ ਜੀ।
ਉਹਦੇ ਵਿੱਚ ਮਤਲਬ ਕਿ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਵੀ ਇਹਨਾਂ ਨੂੰ ਕੋਈ ਵੀ ਉਹਦੇ 'ਚ ਵਾਇਰ ਕਟਿੰਗ ਨਹੀਂ ਮਿਲਣੀ, ਔਰ ਜੋ ਹੁੰਡਾਈ ਦਾ ਜੈਨੂਅਨ ਸਮਾਨ ਆ, ਇੱਦਾਂ ਹੀ ਆ ਨਾ?
ਹਾਂਜੀ, ਨਹੀਂ, ਵਾਇਰ ਕਟਿੰਗ ਨਹੀਂ ਹੋਗੀ, ਉਹੀ ਹੋਏਗਾ ਜੀ। ਉਹ ਸਾਡੀ ਗਾਰੰਟੀ ਹੈ ਜੀ ਤੇ ਸਮਾਨ ਦੀ ਵੀ ਗਾਰੰਟੀ ਹੈ।
ਇਹਨਾਂ ਨੂੰ ਇਹ ਦੱਸ ਦਿਓ ਪਹਿਲਾਂ ਐਡਰੈਸ ਕੀ ਆਪਣਾ।
ਆਪਣਾ ਐਡਰੈਸ ਹੈ ਜੀ ਜਲੰਧਰ B M C ਚੌਂਕ, ਯੈਸ ਬੈਂਕ ਦੇ ਸਾਹਮਣੇ, Sohna auto agency ਜੀ।
Sohna auto Agencies ਤੇ ਖੜੇ ਆ ਬਾਈ B M C ਚੌਂਕ ਦੇ ਵਿੱਚ। ਬਾਈ ਉਹਨਾਂ ਦੇ ਨੰਬਰ ਤੁਹਾਡੇ ਮੂਹਰੇ ਚੱਲਦੇ ਪਏ ਆ, ਉਹਨਾਂ ਤੇ ਕਾਲ ਕਰ ਲਿਓ। ਅੱਜ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਣ ਜਾ ਰਹੇ ਆ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਕਿੱਟ ਤਿਆਰ ਕੀਤੀ ਹੋਈ ਤੁਹਾਡੇ ਲਈ। ਇਹ ਹੈਗੀ ਬਾਈ ਕਰੇਟਾ ਦੀ ਕਿੱਟ।
ਹਾਂਜੀ, ਬਿਲਕੁਲ।
ਇਹਦੇ ਵਿੱਚ ਕਰੇਟਾ ਨੂੰ ਟੌਪ ਵੇਰੀਐਂਟ ਕਰਾਂਗੇ। ਵੀਰੇ, ਕੀ ਕੀ ਸਮਾਨ ਲੱਗੂਗਾ ਟੌਪ ਕਰਨ ਦੇ ਵਿੱਚ, ਮੈਨੂੰ ਸਮਝਾ ਦਿਓ ਮਾੜਾ ਜਿਹਾ।
ਇਹ ਬਲੋਪੰਗ ਦੇ ਸਪੀਕਰਸ ਆ ਜੀ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਸਿਸਟਮ, ਉਹ 'ਚ ਫਿਰ ਬਲੋਪੰਗ ਦਾ ਹੀ ਪਲੇਅਰ ਆ ਗਿਆ ਕਰੇਟਾ ਸਪੈਸ਼ਲ।
ਆਹ ਦਿਖਾ ਦਿਓ ਬਾਈ, ਕਰੇਟਾ ਸਪੈਸ਼ਲ ਆ। ਔਰ ਨਾਲੇ ਇੱਕ ਚੀਜ਼ ਆਹ ਦਿਖਾ ਦਿਓ ਵੀ ਹੁੰਡਾਈ ਜੈਨੂਅਨ ਆ, ਇਹ ਪਲੱਗ ਐਂਡ ਪਲੇ ਆ, ਹੁੰਡਾਈ ਵਾਲੇ ਵੀ ਆਹੀ ਵਰਤਦੇ ਆ ਤੇ ਤੁਹਾਨੂੰ ਇੱਥੋਂ ਦੀ ਵੀ ਇਹੀ ਲਾ ਕੇ, ਬਸ ਗੱਲ ਇੰਨੀ ਕੁ ਆ ਵੀ ਉਹਨਾਂ ਨੇ ਤੁਹਾਡੇ ਤੋਂ ਲੈ ਲੈਣਾ ਅੱਠ ਲੱਖ ਰੁਪਈਆ ਵੱਧ ਤੇ ਅਸੀਂ ਲੱਖ ਰੁਪਈਆ ਲੈਣਾ।
ਬਿਲਕੁਲ। ਹਾਂਜੀ ਹਾਂਜੀ।
ਹਾਂਜੀ, ਤੇ ਠੀਕ ਹੈ।
ਇਹ ਕੰਪੋਨੈਂਟ ਹੈ ਜੀ, ਇਹਦੇ ਨਾਲ ਟਵੀਟਰ ਵੀ ਆਉਂਦੇ ਆ ਤੇ ਇਹਦਾ ਪਰਸਨਲ ਕ੍ਰੋਸਓਵਰ ਵੀ ਹੁੰਦਾ।
ਹੂੰ ਅੱਛਾ, ਠੀਕ ਹੈ ਵੀਰੇ, ਇਹਦੇ ਨਾਲ ਟਵੀਟਰ ਹੁੰਦੇ ਆ।
ਹਾਂਜੀ ਹਾਂਜੀ। ਟਵੀਟਰ ਨਾਲ ਹੈ ਜੀ, ਇਹ ਫਰੰਟ ਤੇ ਲੱਗੂਗੇ, ਇਹ ਬੈਕ ਸਾਈਡ ਤੇ ਲੱਗੂਗੇ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਠੀਕ ਹੈ ਜੀ।
ਹੂੰ
ਆਹ ਪਲੇਅਰ ਆ ਗਿਆ, ਇਹ ਥ੍ਰੀ ਸਿਕਸਟੀ ਪਲੇਅਰ ਆਪਣੇ ਕੈਮਰਾਜ਼ ਆ ਗਏ, ਜਿਹੜਾ ਟੌਪ ਮਾਡਲ ਨੂੰ ਲਾ ਲੱਗੇ ਹੁੰਦੇ ਆ।
ਠੀਕ ਹੈ ਵੀਰੇ,
ਇਹ ਵੀ ਤੁਹਾਨੂੰ ਪ੍ਰੋਪਰ ਇਨੇਬਲ ਕਰਕੇ, ਕਨਫੀਗਰੇਸ਼ਨ ਕਰਕੇ ਦੇਵਾਂਗੇ ਜੀ
ਸਾਰਾ ਕੁਝ ਵਰਕਿੰਗ ਕਰਕੇ। ਮਤਲਬ ਇਹ ਜਿੰਨਾ ਆਪਾਂ ਪੈਕੇਜ ਦੱਸਿਆ ਵੈਸੇ, ਇਹ ਵਿਦ ਫਿਟਿੰਗ ਆ ਨਾ ਸਭ ਕੁਝ
ਸਭ ਕੁਝ। ਹਾਂਜੀ, ਇਹ ਵਿਦ ਫਿਟਿੰਗ ਹੈ ਜੀ, ਸਭ ਕੁਝ ਇਹ ਸਮਾਨ ਇਨਕਲੂਡਡ ਹੈ ਇਹਦੇ ਵਿੱਚ।
ਇਨਕਲੂਡਡ ਆ ਸਾਰਾ ਕੁਝ।
ਹਾਂਜੀ ਹਾਂਜੀ।
Then ਉਸ ਤੋਂ ਬਾਅਦ ਆਪਣੀ ਆ ਗਈ ਦੋ ਸੌ ਚਾਲੀ ਵਾਟ ਦੀ genuine
Genuine three in one L E D Bluezone company ਦੀ।
ਥ੍ਰੀ ਇਨ ਵਨ ਦੇ ਵਿੱਚ ਕਿਹੜਾ ਕਿਹੜਾ ਕਲਰ?
ਇਹ 'ਚ ਯੈਲੋ ਆ ਗਿਆ, ਫਿਰ ਬਾਰਿਸ਼ਾਂ ਵਾਸਤੇ ਆਫ ਵਾਈਟ ਆ ਗਿਆ, ਫਿਰ ਸਮਰਸ ਵਾਸਤੇ ਵਾਈਟ, ਪਿਓਰ ਵਾਈਟ ਆ ਗਿਆ।
ਹੂੰ ਵਾਈਟ ਆ ਗਿਆ। ਹੂੰ ਠੀਕ ਹੈ ਵੀਰੇ।
ਠੀਕ ਹੈ ਜੀ। ਜੇ ਪਿਓਰ ਵਾਈਟ ਦੇ ਵਿੱਚ ਜ਼ਿਆਦਾ ਵਾਟੇਜ ਚਾਹੀਦੀ ਹੈ, ਫਿਰ ਦੋ ਸੌ ਸੱਠ, ਇਹ ਵੀ ਜੈਨੂਅਨ ਆ, ਇਹਦੀ ਵੀ ਦੋ ਸਾਲ ਦੀ ਕਾਊਂਟਰ ਪਲੇਸਮੈਂਟ ਹੈ।
ਹੂੰ ਹੂੰ
ਬਲੈਕ ਕੈਟ ਕੰਪਨੀ ਦੀ, ਇਹ ਵੀ O E M supplier ਹੈ ਟਾਟਾ ਤੇ ਮਹਿੰਦਰਾ 'ਚ, ਬਹੁਤ ਵਧੀਆ ਕੰਪਨੀ ਹੈ ਇਹ ਵੀ ਬਲੈਕ ਕੈਟ।
ਓਕੇ। ਬਲੈਕ ਕੈਟ ਤੋਂ ਹੀ ਮੈਨੂੰ ਦੱਸਿਆ ਸੀ ਪਿਛਲੀ ਵਾਰ ਵੀ ਹਨਾ ਵੀ ਮਹਿੰਦਰਾ ਤੇ ਟਾਟਾ ਵਾਲੇ ਇਹਨਾਂ ਦੀਆਂ ਹੀ ਚੀਜ਼ਾਂ ਵਰਤਦੇ ਆ, ਆਹ ਕੰਪਨੀ ਦੀਆਂ ਜਿਹੜੀਆਂ ਉਹਨਾਂ ਨੇ ਆਪ ਹੀ ਗੱਡੀਆਂ 'ਚ ਪਾ ਕੇ ਦੇਣੀਆਂ ਹੁੰਦੀਆਂ, ਕਿਉਂਕਿ ਉਹ ਵੀ ਐਸੈਸਰੀ ਲੈਂਦੇ ਹੀ ਆ ਬਾਈ ਕਿਤੋਂ ਨਾ ਕਿਤੋਂ ਹਨਾ।
ਹਾਂਜੀ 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 ਹਾਂਜੀ
ਇਹ ਜੈਨੂਅਨ ਚੀਜ਼ਾਂ ਨੇ। ਔਰ ਅਰਚਿਤ ਭਾਈ ਨੇ ਮੈਨੂੰ ਦੱਸਿਆ ਸੀ ਇਹ ਵਾਟ ਦੇ ਵਿੱਚ ਬਾਈ ਬਹੁਤ ਓਲਾ ਵਾ, ਜਿਹੜੇ ਕੁਛ ਚਾਈਨੀਜ਼ ਕੰਪਨੀਆਂ ਹੁੰਦੀਆਂ ਵਾ ਜਿਹੜੀਆਂ ਇਹਨਾਂ ਵਾਟਾਂ ਦੇ ਵਿੱਚ ਘਪਲਾ ਕਰ ਜਾਂਦੀਆਂ ਵਾ।
ਬਿਲਕੁਲ ਜੀ।
ਇਹਦਾ ਵੀਰੇ ਜੈਨੂਅਨ ਜੇ ਆਪਾਂ ਪਛਾਣਨੀ ਹੋਵੇ ਕੀ ਉਹ ਹੈਗਾ ਵਾ ਤਰੀਕਾ?
ਹਾਂ, ਜਿਹੜੀ ਵੀ ਜੈਨੂਅਨ ਐਲ ਈ ਡੀ ਹੋਏਗੀ ਦੀ, ਉਹਦੇ ਵਿੱਚ ਹਮੇਸ਼ਾ ਹੀ ਕੰਪਨੀ ਦਾ ਐਡਰੈਸ ਨਾਲ ਹੋਏਗਾ। ਠੀਕ ਹੈ।
ਹੂੰ ਜਿੱਦਾਂ ਕਿ ਇਹਦਾ ਐਡਰੈਸ ਨਾਲ ਲਿਖਿਆ ਹੋਇਆ ਵਾ।
ਇਹਦਾ ਪ੍ਰੋਪਰ ਐਡਰੈਸ ਹੈ, ਸੁਣਵਾਈ ਹੈਗੀ ਹੈ, ਕੰਜ਼ਿਊਮਰ ਕੋਰਟ 'ਤੇ ਤੁਸੀਂ ਅਪੀਲ ਕਰ ਸਕਦੇ ਹੋ।
ਹੂੰ
ਇਹ ਇਹਦੀ ਪਛਾਣ ਆ ਕਿ ਜੈਨੂਅਨ ਐਲ ਈ ਡੀ ਇਹ ਹੋਏਗੀ ਜਿਹਦਾ ਐਡਰੈਸ ਨਾਲ ਹੋਏਗਾ।
ਨਾਲ ਹੋਊਗਾ।
ਬਾਕੀ ਕੋਈ ਜੈਨੂਅਨ ਨਹੀਂ, ਉਹ ਬਸ ਲਿਖ ਦਿੰਦੇ ਆ, ਵਾਟੇਜ ਉਹਨਾਂ ਦੀ ਅੱਧਾ ਘੰਟੇ ਬਾਅਦ ਅੱਧੀ ਵੀ ਨਹੀਂ ਰਹਿ ਜਾਂਦੀ।
ਬਾਕੀ ਬਾਈ ਤੁਸੀਂ ਵੀ ਦੇਖਿਆ ਹੋਊਗਾ ਕਈ ਵਾਰ ਦੋ ਸੌ ਵਾਟ ਤੇ ਸਾਢੇ ਤਿੰਨ ਸੌ ਵਾਟ ਵੀ ਸੇਮ ਹੀ ਲੱਗਦੀਆਂ ਹੁੰਦੀਆਂ ਵਾ, ਉਹ ਇਹਨਾਂ ਚੀਜ਼ਾਂ ਦੇ ਕਰਕੇ ਹੀ ਆ।
ਹਾਂ,
ਚੀਜ਼ ਬਾਈ ਹਮੇਸ਼ਾ ਜੈਨੂਅਨ ਲਓ। ਜੇ ਐਸੈਸਰੀ ਦੇ ਮਾਮਲੇ ਦੇ ਵਿੱਚ ਤਾਂ ਜੇ ਤੁਸੀਂ ਬੇਸ ਵੇਰੀਐਂਟ ਜਿੱਦਾਂ ਹੁਣ ਤੁਹਾਨੂੰ ਦੱਸਿਆ ਵਾ ਵੀ ਆਪਾਂ ਟੌਪ ਕਰਨਾ ਵਾ, ਇਹਦੇ ਵਿੱਚ ਕੰਪਰੋਮਾਈਜ਼ ਨਾ ਕਰਿਓ। ਮੈਂ ਕਈ ਵੀਡੀਓਜ਼ ਇਹੋ ਜਿਹੀਆਂ ਦੇਖੀਆਂ ਹੋਈਆਂ ਅਰਚਿਤ ਭਾਜੀ, ਵੀ ਕਾਰਾਂ ਫਾਇਰ ਫੜ ਲੈਂਦੀਆਂ ਵਾ।
ਹਾਂਜੀ ਹਾਂਜੀ, ਉਹ ਵਾਇਰਿੰਗ ਦਾ ਨੁਕਸਾਨ ਹੁੰਦਾ ਜੀ, ਮਤਲਬ ਵਾਇਰਿੰਗ ਦੀ ਇਸ਼ੂ ਹੁੰਦੀ ਹੈ।
ਸਾਰਾ ਹੀ ਇੰਜਨ ਖਤਮ ਹੋ ਗਿਆ ਕਾਰ ਦੇ ਵਿੱਚ, ਜਦੋਂ ਅੱਗ ਹੀ ਲੱਗ ਗਈ ਤੇ ਫਿਰ ਸਾਰਾ ਕੰਮ ਹੀ ਖਤਮ ਹੋ ਗਿਆ।
ਹਾਂਜੀ ਹਾਂਜੀ, ਹਾਂ, ਉਹ ਤਾਂ ਹੀ ਪਲੱਗ ਐਂਡ ਪਲੇ ਵਾਲਾ ਸਿਸਟਮ ਹੀ ਸਹੀ ਰਹਿੰਦਾ ਜੀ। ਵਾਇਰਿੰਗ ਜੇ ਐਕਸਟਰਾ ਲਾਵਾਂਗੇ, ਜੇ ਪ੍ਰੋਪਰ ਉਹਨੂੰ ਕੀ ਕਹਿੰਦੇ ਆ ਬੰਦ ਨਹੀਂ ਕੀਤਾ, ਤਾਂ ਫਿਰ ਫਾਇਰ ਦਾ ਖਤਰਾ ਰਹਿੰਦਾ ਹੀ ਰਹਿੰਦਾ।
ਰਹਿੰਦੇ ਰਹਿੰਦਾ ਵਾ।
ਹਾਂਜੀ ਹਾਂਜੀ
ਤੇ ਕੰਮ ਹਮੇਸ਼ਾ ਜੈਨੂਅਨ ਕਰਵਾਇਆ ਕਰੋ। ਤੇ ਉਹਦੇ ਬਾਅਦ ਫਿਰ ਤੁਹਾਨੂੰ ਇਸ ਪੈਕੇਜ ਦੇ ਵਿੱਚ ਆਪਾਂ ਫੌਗ ਲੈਂਪ ਵੀ ਦੇਣੇ ਆ ਬਾਈ।
ਹਾਂਜੀ ਹਾਂਜੀ।
ਆਹ ਦੇਖੋ, ਫੌਗ ਲੈਂਪ ਹੈਗੇ ਆ, ਇਹ ਵੀ ਮਤਲਬ ਕਿ ਪੂਰੇ ਐਨ ਚਾਨਣ ਕਰਨ ਵਾਲੇ ਆ।
ਇਹ ਮਸਲ ਬ੍ਰਾਂਡ ਆ ਜੀ, ਇਹਦੀ ਵੀ ਸਾਲ ਦੀ ਗਰੰਟੀ ਹੈ। ਇਹ ਵੀ ਥ੍ਰੀ ਇਨ ਵਨ ਆ।
ਅੱਛਾ,
ਇਹ ਫੋਗ ਲਾਈਟ ਵਾਸਤੇ ਸਪੈਸ਼ਲ ਆ।
ਠੀਕ ਹੈ।
ਤੇ ਪਿਛਲੀ ਵੀਡੀਓ 'ਚ ਆਪਾਂ ਜਿੱਦਾਂ ਦੁਨਾਲੀ ਲੈ ਕੇ ਆਏ ਸੀ ਪ੍ਰੋਜੈਕਟਰ 'ਚ, ਇਹ 'ਚ ਹੁਣ ਤਿੰਨ ਲੇਜ਼ਰ ਵਾਲੇ ਸੈਂਸੂਈ ਬ੍ਰਾਂਡ ਦੇ ਆ ਗਏ ਆ।
ਹਾਂ ਹਾਂ ਹਾਂ, ਆ ਲੈ ਵੀ। ਅੱਛਾ, ਉਹਦੇ ਚ ਡਬਲ ਸੀ ਉਹ, ਇਹ 'ਚ ਟ੍ਰਿਪਲ ਆ।
ਟਰਾਈ ਆਈਜ਼ ਆ, ਉਹ 'ਚ ਡਬਲ ਆ, ਇਹ 'ਚ ਹੁਣ ਟਰਾਈ ਆਈਜ਼ ਆ ਗਈ ਹੈ।
ਓਕੇ,
ਸੈਂਸੂਈ ਕੰਪਨੀ ਉਹ ਆ ਜਿਹੜਾ ਏਸੀ, ਫਰਿੱਜ ਸਭ ਕੁਝ ਬਣਾਉਂਦੀ ਹੈ। ਹੁਣ ਇਸ ਕੰਪਨੀ 'ਚ ਗੱਡੀਆਂ ਦਾ ਸਮਾਨ ਵੀ ਲੈਣ ਲੱਗ ਗਈ, ਮਤਲਬ ਬਣਾਉਣ ਲੱਗ ਗਈ ਹੈ।
ਲੈ ਸੈਂਸ ਵੀ ਤੁਸੀਂ ਦੇਖਿਆ ਹੋਣਾ, ਐਲ ਈ ਡੀਜ਼ ਵੀ ਹੁੰਦੀਆਂ ਇਹਨਾਂ ਦੀਆਂ, ਫਰਿੱਜਸ ਵਗੈਰਾ ਵੀ ਹੁੰਦੀਆਂ ਵਾ, ਇਲੈਕਟ੍ਰੋਨਿਕ ਦਾ ਕਾਫੀ ਸਮਾਨ ਬਣਾਉਂਦੇ ਆ।
ਹਾਂਜੀ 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 ਹਾਂਜੀ।
ਤੇ ਇਹ ਵੀ ਆਪਾਂ ਨਾਲ ਪਾ ਕੇ ਦੇ ਦਾਂਗੇ।
ਇਹ ਤੁਹਾਡੇ ਕੋਲ ਆਪਸ਼ਨ ਆ, ਤੁਸੀਂ ਇਹ ਲਵਾਉਣਾ ਇਹ ਲਵਾ ਲਓ, ਨਹੀਂ ਤਾਂ ਥ੍ਰੀ ਇਨ ਵਨ ਆਹ ਲਵਾਉਣਾ ਇਹ ਲਵਾ ਲਓ।
ਇਹ ਥ੍ਰੀ ਇਨ ਵਨ ਆ, ਇਹ ਇਕੱਲੇ ਵਾਈਟ ਆ।
ਥ੍ਰੀ ਇਨ ਵਨ ਆ ਜੀ, ਇਹ ਇਕੱਲੇ ਵਾਈਟ ਆ।
ਠੀਕ ਹੈ ਬਾਈ, ਵਾਈਟ ਦੇ ਵਿੱਚ ਆਉਂਦੇ ਆ।
ਜਿਹੜੇ ਲੇਜ਼ਰ ਹੁੰਦੇ ਹਮੇਸ਼ਾ ਵਾਈਟ 'ਚ ਆਉਂਦੇ ਜੀ। ਹਾਂਜੀ,
ਇਹ ਤੁਹਾਡੇ ਤੋਂ ਆਪਸ਼ਨ ਆ। ਬਾਕੀ ਵੀਰੇ, ਇੱਕ ਜਿਹੜੀ ਚੀਜ਼ ਹੁੰਦੀ, ਕਹਿੰਦੇ ਵੀ ਮਲਟੀ ਕਲਰ ਨਹੀਂ ਲੈਣੇ ਚਾਹੀਦੇ, ਉਹ ਮਿੱਥ ਆ ਨਾ ਉਹ?
ਉਹ ਮਿੱਥ ਹੀ ਹੈ ਸਰ। ਜਿਹਨੂੰ ਹੁਣ ਫੋਗ 'ਚ ਯੈਲੋ ਲਾਈਟ ਚਾਹੀਦੀ ਹੈ, ਜਿਹਨੂੰ ਆਦਤ ਹੈ, ਉਹ ਹਮੇਸ਼ਾ ਹੀ ਥ੍ਰੀ ਇਨ ਵਨ ਲਵਾਏਗਾ।
ਉਹਨੇ ਤਾਂ ਕਰਨੀ ਆ। ਹੂੰ, ਜਿਹਨੂੰ ਇਕੱਲੀ ਵਾਈਟ ਚਾਹੀਦੀ ਉਹਦੇ ਲਈ ਆ ਬੈਸਟ ਆਪਸ਼ਨ ਆ।
ਹਾਂਜੀ, ਉਹ ਇਹ ਲਵਾ ਸਕਦਾ, ਨਾਲ ਵੋਲਟੇਜ ਵੀ ਜ਼ਿਆਦਾ ਮਿਲ ਜਾਏਗੀ।
ਤੇ ਉਹਦੇ ਬਾਅਦ ਵੀਰੇ ਆਪਣੇ ਤੋਂ ਆ ਜਿਹੜੇ ਆ ਕੰਟਰੋਲਸ ਆ ਗਏ ਹਨਾ ਸਟੀਅਰਿੰਗ ਦੇ, ਇਹ ਵੀ ਨਾਲ ਆਪਾਂ।
ਹਾਂਜੀ, ਇਹ ਹੁੰਡਾਈ ਦੇ ਇਹ ਵੀ ਜੈਨੂਅਨ ਆ ਜੀ, ਵਾਇਰਿੰਗ ਵਗੈਰਾ ਸਭ ਕੁਝ ਨਾਲ ਹੈ ਤੇ ਕਰੂਜ਼ ਵੀ ਇਨੇਬਲ ਕਰਕੇ ਦੇਵਾਂਗੇ।
ਠੀਕ ਹੈ। ਅੱਛਾ,
ਉਹ ਟੌਪ ਮਾਡਲ 'ਚ ਜਿਹੜਾ ਕਰੂਜ਼ ਇਨੇਬਲ ਆਉਂਦਾ ਉਹ ਵੀ ਆਪਾਂ ਕਰਕੇ ਦੇਵਾਂਗੇ, ਕਈ ਇੱਦਾਂ ਹੀ ਲਾ ਦਿੰਦੇ ਆ।
ਹਾਂਜੀ, ਓਕੇ।
ਹਾਂ ਹਾਂਜੀ, ਪ੍ਰੋਪਰ ਇਹ ਵੀ ਆਪਾਂ ਦਿੱਲੀਓਂ ਤੋਂ ਮੰਗਾਏ ਆ ਤੇ ਪ੍ਰੋਪਰ ਇਹਦੇ ਕਪਲਰ ਨੇ, ਕੋਈ ਕਟਿੰਗ ਨਹੀਂ ਹੋਏਗੀ
ਇਹ ਸ਼ੋਅ ਆਫ ਨਹੀਂ ਆ ਇਕੱਲੀ, ਇਹਦੇ ਨਾਲ ਸਾਰਾ ਕੁਝ ਵਰਕਿੰਗ ਕਰਕੇ ਦੇਵਾਂਗੇ। ਦੇਖੋ ਬਾਈ, ਇਹ ਮਤਲਬ ਕਿ ਕਪਲਰ ਟੂ ਕਪਲਰ ਫਿਟਿੰਗ ਕਹਿੰਦੇ ਆ ਜਿਹਨੂੰ, ਉਹ ਚੀਜ਼ ਆ ਬਾਈ, ਕੋਈ ਵਾਇਰ ਕਟਿੰਗ ਨਹੀਂ ਹੋਣੀ।
ਪ੍ਰੋਪਰ ਜੀ। ਹਾਂਜੀ,
Then ਉਸ ਤੋਂ ਬਾਅਦ ਆ ਆ ਗਈ।
ਇਹ ਰੂਫ ਲਾਈਟ ਆ ਗਈ ਜੀ, ਇਹ ਵੀ ਟੌਪ ਮਾਡਲ ਐਸ ਐਕਸ ਦੀ ਹੈ।
ਹੂੰ, ਠੀਕ ਹੈ,
ਠੀਕ ਹੈ, ਪ੍ਰੋਪਰ ਇਹ ਵਰਕਿੰਗ ਆ, ਆਰਾਮ ਨਾਲ ਖੁੱਲਦਾ ਜੀ। ਇਹਦੀ ਵੀ ਵਾਇਰਿੰਗ ਵਿੱਚ ਹੀ ਪਈ ਹੈ।
ਓਕੇ,
ਇਹ ਸਵਿਚਸ ਵੀ ਪ੍ਰੋਪਰ ਨੇ। ਇਹ ਸਭ ਕੁਝ ਇਨੇਬਲ ਕਰਕੇ ਦਵਾਂਗੇ ਜੀ ਵਿਦ ਫਿਟਿੰਗ।
ਵਿਦ ਫਿਟਿੰਗ ਸਾਰਾ ਕੁਝ।
ਹਾਂਜੀ ਹਾਂਜੀ।
ਤੇ then ਉਸ ਤੋਂ ਬਾਅਦ ਇੱਕ ਆ ਵੀ ਆ ਗਿਆ ਆਪਣੇ ਤੋਂ।
ਇਹ ਪਾਰਸਲ ਟਰੇ ਆ ਗਈ ਜੀ, ਇਹ ਵੀ ਜੈਨੂਅਨ ਟੌਪ ਮਾਡਲ ਦੀ ਹੈ, ਫਾਈਬਰ 'ਚ ਪ੍ਰੋਪਰ ਹੈਗੀ ਆ, ਕੋਈ ਲੱਕੜ ਦਾ ਸਮਾਨ ਨਹੀਂ, ਪ੍ਰੋਪਰ ਫਾਈਬਰ ਦੀ ਹੋਏਗੀ ਤੇ ਜੈਨੂਅਨ ਹੁੱਕ ਵੀ ਲੱਗਣਗੇ ਨਾਲ, ਜਿਹੜੇ ਹੁੱਕ ਆ ਉਹ ਵੀ ਹੈਗੇ ਨਾਲ।
ਹੂੰ ਹੂੰ ਠੀਕ ਹੈ, ਨਾਲ ਹੁੱਕ ਜਿਹੜੇ ਲੱਗਦੇ ਆ। ਠੀਕ ਹੈ ਵੀਰੇ।
ਆਹ ਰੂਫ ਰੇਲ ਆ ਗਈ ਜੀ, ਜਿਹੜੀ ਬਾਹਰ ਸਿਲਵਰ ਕਲਰ 'ਚ ਲੱਗਦੀ ਹੈ ਟੌਪ ਮਾਡਲ ਐਸ ਐਕਸ ਨੂੰ, ਇਹ ਵੀ ਨਾਲ ਹੈ ਜੀ।
ਅੱਛਾ, ਹਾਂਜੀ।
ਠੀਕ ਹੈ।
ਹੁਣ ਇਹ ਦੱਸੋ, ਸੀਟ ਕਵਰ ਵੀ ਆ ਗਏ ਨਾਲ?
ਸੀਟ ਕਵਰ ਕ੍ਰੋਸਫਿਟ ਬ੍ਰਾਂਡ 'ਚ ਆਏ ਜੀ, ਜਿਹੜਾ ਕੰਪਨੀ ਚੀਜ਼ ਦਿੰਦੀ ਹੈ ਉਸ ਤੋਂ ਵੀ ਬੈਟਰ ਨੇ।
ਦੇਖੋ। ਅੱਛਾ,
ਹਾਂਜੀ, ਉਹ ਨਾਰਮਲ ਜਿਹੜਾ ਹੁੰਦਾ ਆਹ ਲੈਦਰ ਹੁੰਦਾ ਜੀ, ਏ ਵਨ ਲੈਦਰ ਹੁੰਦਾ, ਆਹ ਚੇਅਰ ਹੈਗਾ, ਆਹ ਚੀਜ਼ ਆ, ਉਸ ਤੋਂ ਬੈਟਰ ਫਿਰ ਆਹ ਚੀਜ਼ ਆ।
ਹੂੰ, ਜਿਹੜਾ ਚੇਅਰ ਨੂੰ ਲੱਗਿਆ ਵਾ। ਹੂੰ
ਇਹ ਨਾਪਾ ਲੈਦਰ ਆ, ਸਮੂਥ ਟੱਚ ਆ, ਦੋ ਸਾਲ ਦੀ ਇਹਨਾਂ ਦੀ ਵੀ ਗਰੰਟੀ ਹੈ ਜੀ।
ਹੂੰ ਠੀਕ ਹੈ ਵੀਰੇ।
ਠੀਕ ਹੈ, ਇਹ ਵੀ ਨਾਲ ਹੈ।
ਫਿਰ ਉਹ ਮੈਟਸ ਆ ਗਏ ਜੀ ਨਾਈਨ ਡੀ, ਉਹਨਾਂ ਦੀ ਵੀ ਗਰੰਟੀ ਸਾਲ ਦੀ, ਕ੍ਰੋਸਫਿਟ ਬ੍ਰਾਂਡ ਦੇ ਆ, ਉਹ ਵੀ ਨਾਲ ਦੇਵਾਂਗੇ।
ਹੂੰ ਓਕੇ, ਉਹ ਵੀ ਨਾਲ ਆ ਜੂਗੇ।
ਬਿਲਕੁਲ, ਥੱਲੇ ਮੈਟਿੰਗ ਵੀ ਕਰਕੇ ਦੇਵਾਂਗੇ ਜੀ ਸੀਟਾਂ ਖੋਲ ਕੇ।
ਸੱਤਰ ਆ ਗਿਆ ਨਾ ਉਹ। ਇਹ ਫਿਟਿੰਗ ਪੂਰੀ ਪ੍ਰੋਪਰ ਆਊਗੀ ਹੈ ਨਾ?
ਪ੍ਰੋਪਰ ਲੇਜ਼ਰ ਕਟਿੰਗ ਹੈ ਜੀ ਇਹ ਮੈਟਸ।
ਪ੍ਰੋਪਰ ਫਿਟਿੰਗ ਦੇ ਨਾਲ ਆਊਗੇ।
ਹਾਂਜੀ
ਤੇ ਨਾਲ ਹੁਣ ਜਦੋਂ ਸਾਰੀਆਂ ਚੀਜ਼ਾਂ ਲਾਤੀਆਂ, ਇੱਕ ਚੀਜ਼ ਦੀ ਕਮੀ ਰਹਿ ਜਾਣੀ ਵੀ ਜਿਹੜੀ ਪਿੱਛੇ ਬੈਜਿੰਗ ਆ ਉਹ ਤਾਂ ਈ ਰਹਿ ਗਈ
ਹਾਂਜੀ ਹਾਂਜੀ। ਅੱਛਾ ਜੀ। ਨਹੀਂ ਨਹੀਂ, ਉਹ ਵੀ ਐਸ ਐਕਸ ਨਾਲ ਬੈਜ ਦੇਵਾਂਗੇ ਜੀ, ਮੋਨੋਗ੍ਰਾਮ ਪ੍ਰੋਪਰ ਦੇਵਾਂਗੇ।
ਪ੍ਰੋਪਰ।
ਹਾਂ, ਐਸ ਐਕਸ ਲਿਖਿਆ ਹੋਏਗਾ, ਉਹ ਵੀ ਜੈਨੂਅਨ ਹੋਏਗਾ ਜੀ।
ਜਿਹੜੇ ਮੇਰੇ ਭਰਾਵਾਂ ਨੂੰ ਇਹ ਕੰਬੋ ਵਧੀਆ ਲੱਗਿਆ ਵਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਿਜ਼ਿਟ ਜ਼ਰੂਰ ਕਰੋ ਬਾਈ ਇਹਨਾਂ ਤੋਂ, ਕਿਉਂਕਿ ਨਾ ਕੰਮ ਹਮੇਸ਼ਾ ਕੁਆਲਿਟੀ ਦੇ ਉੱਤੇ ਡਿਪੈਂਡ ਕਰਦਾ ਵਾ।
ਹਾਂਜੀ।
ਬਾਈ ਉਹਨਾਂ ਦਾ ਕੰਮ ਹੁਣ ਦਾ ਨਹੀਂ ਆ, ਉੱਨੀ ਕਿੰਨੇ ਤੋਂ ਸਤਾਸੀ ਤੋਂ ਬਾਈ ਹੁਣੀ ਇੱਥੇ ਬੈਠੇ ਆ।
ਸਤਾਸੀ। ਹਾਂਜੀ
ਜੇ ਇੰਨਾ ਲੰਬਾ ਕੋਈ ਚੱਲਦਾ ਵਾ ਤਾਂ ਕਿਸੇ ਵਜ੍ਹਾ ਕਰਕੇ ਚੱਲਦਾ ਵਾ। ਹੁਣ ਇਹਨਾਂ ਸਾਰੀਆਂ ਚੀਜ਼ਾਂ ਦੀ ਕੁਆਲਿਟੀ ਤੁਹਾਨੂੰ ਦੱਸਤੀ ਆ।
ਹਾਂਜੀ
ਹੁਣ ਆ ਜਾਈਏ ਆਪਾਂ ਵੀ ਯੂਨੀਵਰਸਲ ਚੀਜ਼ਾਂ, ਵੀ ਜੇ ਕਿਸੇ ਭਰਾ ਤੋਂ, ਕਿਸੇ ਤੋਂ ਅਲਟੋ ਵੀ ਆ, ਕਿਸੇ ਤੋਂ ਵੈਂਟੋ ਵੀ ਆ, ਮਤਲਬ ਕਿ ਜਿਹੜੀਆਂ ਛੋਟੀਆਂ ਹੈਚਬੈਕ, ਸੈਡਾਨ, ਜੋ ਵੀ ਐਵਰੀਥਿੰਗ, ਉਹਨਾਂ ਲਈ ਕੀ ਕੀ ਆ?
ਹਾਂਜੀ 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 ਹਾਂਜੀ। ਦੇਖੋ ਜੀ, ਅੱਜ ਕੱਲ੍ਹ ਸਵਿਫਟ ਹੋ ਗਈ, ਬਲੀਨੋ ਹੋ ਗਈ, ਫਰੋਂਕਸ ਹੋ ਗਈ, ਗਲੈਂਜ਼ਾ ਹੋ ਗਈ, ਇਹ ਸਭ ਵੀ ਇਹਨਾਂ ਦੇ ਵੀ ਬੇਸ ਮਾਡਲ ਆਉਂਦੇ, ਉਹ ਵੀ ਖਾਲੀ ਹੁੰਦੇ ਅੰਦਰੋਂ।
ਹੂੰ
ਉਹਦੇ 'ਚ ਵੀ ਸਿਸਟਮ ਲੱਗਦਾ, ਸੀਟ ਕਵਰ ਸਭ ਕੁਝ ਲੱਗਦਾ ਜੀ।
ਹੂੰ
ਉਹਦੇ ਲਈ ਵੀ ਆਪਣੇ ਕੋਲ ਸਾਰੇ ਪੈਕੇਜਸ ਰੈਡੀ ਆ।
ਹੂੰ
ਉਹ 'ਚ ਵੀ ਤੁਹਾਨੂੰ ਬਲੋਪੰਗ ਦਾ ਪਲੇਅਰ, ਬਲੈਕ ਕੈਟ ਦਾ ਪਲੇਅਰ ਅਤੇ ਹੋਰ ਫਿਰ ਇੰਡੀਅਨ ਕੰਪਨੀਜ਼ ਆ ਔਨਕੋਡ ਵਗੈਰਾ, ਉਹਨਾਂ ਦੇ ਵੀ ਪਲੇਅਰ ਆਪਣੇ ਕੋਲ ਅਵੇਲੇਬਲ ਨੇ, ਸਾਰੇ ਪੈਕੇਜਸ ਰੈਡੀ ਆ।
ਹੂੰ ਬਾਕੀ ਜਿੱਦਾਂ ਹੁਣ ਆਪਾਂ ਕਰੇਟਾ ਦਾ ਇਹ ਟੌਪ ਐਂਡ ਦੱਸਤਾ ਸਾਰਾ, ਇਹ ਮਤਲਬ ਕੰਮ ਹੈਗਾ ਪੂਰਾ ਸੌ ਪਰਸੈਂਟ ਚੌਵੀ ਕੈਰਟ ਜਿਹਨੂੰ ਕਹਿ ਲਈਏ ਆਪਾਂ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ।
ਜੇ ਕਿਸੇ ਦਾ ਬਜਟ ਘੱਟ ਵੀ ਆ ਤਾਂ ਉਹ ਵੀ ਕੰਮ ਆਪਣੇ ਤੋਂ ਅਵੇਲੇਬਲ ਹੈਗਾ ਵਾ, ਉਹ ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਕਰ ਦਾਂਗੇ ਅਸੀਂ।
ਹਾਂ, ਉਹ ਵੀ ਅਵੇਲੇਬਲ ਹੈ ਜੀ। ਹਾਂ,
ਜਿਹੜੇ ਪੈਕੇਜਸ ਆ ਤੀਹ ਚਾਲੀ ਹਜ਼ਾਰ ਤੋਂ ਸਟਾਰਟ ਹੋ ਜਾਂਦੇ ਆਪਣੇ ਤੋਂ,
ਸਟਾਰਟ ਹੋ ਜਾਂਦੇ, ਬਾਕੀ ਕਸਟਮਾਈਜ਼ ਆ ਜੀ, ਜੋ ਕਸਟਮਰ ਦੀ ਡਿਮਾਂਡ ਆ ਉਸ ਹਿਸਾਬ ਨਾਲ ਕਸਟਮਾਈਜੇਸ਼ਨ ਹੋ ਜਾਂਦੀ ਹੈ।
ਕਰ ਦਿੰਨੇ ਆ ਆਪਾਂ।
ਹਾਂਜੀ ਹਾਂਜੀ।
ਜਿਹੜੀ ਚੀਜ਼ ਤੁਸੀਂ ਲਵਾਉਣੀ ਆ ਉਹ ਤੁਸੀਂ ਰੱਖ ਸਕਦੇ ਹੋ, ਜਿਹੜੀ ਨਹੀਂ ਲਵਾਉਣੀ ਤਾਂ ਨਾ ਵੀ ਲਵਾਓ, ਕੋਈ ਪ੍ਰੋਬਲਮ ਨਹੀਂ ਹੈ।
ਉਹ ਚੇਂਜ ਕਰ ਸਕਦੇ, ਹਾਂਜੀ, ਬਿਲਕੁਲ।
ਤੇ ਉਹਦੇ ਬਾਅਦ ਵੀਰੇ ਹੁਣ ਮੈਨੂੰ ਇਹ ਦਿਖਾਓ, ਜ਼ਿਆਦਾਤਰ ਨਾ ਭਰਾ ਲੱਭਦੇ ਪਲੇਅਰ, ਪਲੇਅਰਾਂ ਦੇ ਵਿੱਚ ਇੱਕ ਇਸ਼ੂ ਬਹੁਤ ਆ, ਹੈਂਗ ਬਹੁਤ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਇਹੋ ਜਿਹਾ ਦਿਖਾਓ ਵੀ ਜਿਹੜਾ ਵਧੀਆ ਹੋਵੇ।
ਓਕੇ, ਵਧੀਆ ਹੋਵੇ ਤੇ ਬਜਟ 'ਚ ਹੋਵੇ, ਫਿਰ ਬਲੈਕ ਕੈਟ ਕੰਪਨੀ ਦਾ ਜੀ ਆਪਣੇ ਕੋਲ ਟੀ ਫਾਈਵ ਪ੍ਰੋਸੈਸਰ ਦੇ ਨਾਲ, ਠੀਕ ਹੈ, ਅੱਠ ਹਜ਼ਾਰ ਰੁਪਏ ਦਾ ਇਹ ਪਲੇਅਰ ਆ ਜੀ, ਵਿੱਚ ਇਹਦੇ ਐਚ ਡੀ ਕੈਮਰਾ ਵੀ ਮਿਲ ਜਾਂਦਾ, ਵਿਦ ਕੈਮਰਾ ਹੈ, ਟੀ ਫਾਈਵ ਪ੍ਰੋਸੈਸਰ ਆ।
ਹੂੰ ਹੂੰ ਕੈਮਰਾ ਵਿਦ ਆ। ਓਕੇ।
ਜਿਹੜੇ ਨਾਰਮਲ ਹੁੰਦੇ ਟੀ ਹੰਡਰਡ ਹੁੰਦੇ ਆ, ਉਹ ਹੈਂਗ ਕਰਦੇ ਆ, ਇਹ 'ਚ ਉਹ ਪ੍ਰੋਬਲਮ ਨਹੀਂ ਆਏਗੀ।
ਹੂੰ ਠੀਕ ਹੈ ਵੀਰੇ।
ਹਾਂਜੀ।
ਇਹ ਵਿਦਆਊਟ ਹੈਂਗਿੰਗ ਅੱਠ ਹਜ਼ਾਰ, ਇਹ ਵਿਦ ਫਿਟਿੰਗ ਆ ਅੱਠ ਹਜ਼ਾਰ।
ਅੱਠ ਹਜ਼ਾਰ ਸਰ ਪਲੇਅਰ ਆ, ਬਾਕੀ ਫਰੇਮ ਇੱਕ ਐਕਸਟਰਾ ਲੱਗਦਾ ਤੇ ਫਿਟਿੰਗ ਲੱਗਦੀ ਹੈ।
ਠੀਕ ਹੈ,
ਮੋਟਾ ਮੋਟਾ ਨੌ ਹਜ਼ਾਰ ਪਚਾਨਵੇਂ ਸੌ ਦੇ ਵਿੱਚ ਵਿਦ ਫਿਟਿੰਗ ਹੋ ਜਾਏਗਾ ਸਭ ਕੁਝ ਵਿਦ ਕੈਮਰਾ।
ਵਿਦ ਫਿਟਿੰਗ ਸਾਰਾ ਕੁਝ। ਤੇ ਬਾਈ ਇਹ ਚੀਜ਼ ਇਹੋ ਜਿਹੀ ਆ ਵੀ ਜਿੱਦਾਂ ਤੁਸੀਂ ਆਮ ਪਲੇਅਰ ਦੇਖੇ ਹੋਣਗੇ, ਉਹਨਾਂ ਦੇ ਵਿੱਚ ਨਾ ਬਹੁਤ ਹੈਂਗਿੰਗ ਦਾ ਇਸ਼ੂ ਆਉਂਦਾ ਵਾ।
ਹਾਂਜੀ।
ਕਈ ਵਾਰ ਕੀ ਹੁੰਦਾ ਵੀਰੇ, ਪਲੇਅਰ ਨਾ ਚੱਲਦਾ ਚੱਲਦਾ ਬੰਦ ਵੀ ਹੋ ਜਾਂਦਾ ਵਾ, ਮਲਟੀ ਐਪਸ ਨਹੀਂ ਚੱਲਦੀਆਂ।
ਹਾਂ, ਮਲਟੀ ਐਪਸ ਨਹੀਂ ਚੱਲਦੀਆਂ, ਇੱਕੋ ਹੀ ਐਪ ਚੱਲਦੀ ਹੈ।
ਇਹ ਤੁਸੀਂ ਫੋਨ ਤੇ ਇੱਕ ਆਹ ਚੀਜ਼, ਇਹ ਸੇਮ ਹੀ ਆ, ਚਾਹੇ ਫੋਨ ਚਲਾ ਲਓ ਚਾਹੇ ਇਹ ਚਲਾ ਲਓ, ਸੇਮ ਹੀ ਆ।
ਹਾਂ ਹਾਂ, ਹਾਂਜੀ ਹਾਂਜੀ। ਇਹ ਬ- ਵਧੀਆ ਜੀ ਇਹ।
ਅੱਠ ਹਜ਼ਾਰ ਦਾ ਪਲੇਅਰ ਆ, ਬਾਕੀ ਫਿਟਿੰਗ ਚਾਰਜਸ ਇਹਦੇ ਐਕਸਟਰਾ ਹੋਣਗੇ।
ਹਾਂ,
ਬਾਕੀ ਜੇ ਤੁਸੀਂ ਆਪਣੇ ਭਰਾ ਦਾ ਨਾਂ ਲੈ ਕੇ ਆਉਂਗੇ, ਥੋੜਾ ਬਹੁਤ ਜਿੰਨਾ ਹੋ ਸਕੇ ਰਿਗਾਰਡ ਕਰ ਦਾਂਗੇ, ਠੀਕ ਹੈ ਨਾ?
ਠੀਕ ਹੈ ਜੀ।
ਚਲੋ ਡਨ ਹੋ ਗਿਆ। ਤੇ ਉਹਦੇ ਬਾਅਦ ਇੱਕ ਆ ਵੀ ਆ, ਇਹ ਵੀ ਬਲੈਕ ਕੈਟ ਦਾ ਹੀ ਆ।
ਇਹ ਬਲੈਕ ਕੈਟ ਦਾ ਜੀ T five Pro model ਹੈ ਇਹ।
ਓਕੇ
ਠੀਕ ਹੈ, ਇਹ ਇਹਦੇ ਵਿੱਚ ਤਿੰਨ ਸੌ ਸੱਠ ਕੈਮਰਾਜ਼ ਵੀ ਚੱਲ ਜੂਗੇ, ਠੀਕ ਹੈ।
ਓਕੇ,
ਇਹ ਜਿੱਦਾਂ T five hundred processor, ਇਹ 'ਚ T five Pro ਹੈ, ਇਹ ਇਸ ਤੋਂ ਵੀ ਉੱਪਰ ਹੈ, ਠੀਕ ਹੈ।
ਮਤਲਬ ਸਪੋਰਟ ਕਰੂਗਾ ਤਿੰਨ ਸੌ ਸੱਠ ਨੂੰ।
ਹਾਂ, ਇਹ ਜਿੱਦਾਂ ਵਨ ਪਲੱਸ ਹੈ ਤੇ ਇਹ ਸੈਮਸੰਗ ਹੈ, ਇਹ ਤੁਸੀਂ ਚੀਜ਼ ਕਹਿ ਸਕਦੇ ਹੋ, ਠੀਕ ਹੈ।
ਠੀਕ ਹੈ, ਡਨ।
ਤਿੰਨ ਸੌ ਸੱਠ ਪਲੇਅਰ ਵੀ ਇਹਦੇ, ਆਪਣੇ ਕੈਮਰਾਜ਼ ਵੀ ਇਹਦੇ 'ਚ ਚੱਲ ਜੂਗੇ, ਐਨੇਬਲਡ ਹੈ।
ਹੁਣ ਜੇ ਤਿੰਨ ਸੌ ਸੱਠ ਕੈਮਰਾ ਤੇ ਨਾਲ ਪਲੇਅਰ ਬੰਦੇ ਨੇ ਫਿੱਟ ਕਰਵਾਉਣਾ ਵਾ, ਤਿੰਨੋਂ ਚੀਜ਼ਾਂ ਦਾ ਕੰਬੋ ਮੈਨੂੰ ਇੱਕ ਬਣਾ ਕੇ ਦਿਓ ਵੀ ਤਿੰਨ ਸੌ ਸੱਠ ਕੈਮਰਾ ਵੀ ਲੱਗ ਜੇ ਤੇ ਨਾਲ ਆਪਣਾ ਬੈਕ ਕੈਮਰਾ ਵੀ ਲੱਗ ਜੇ ਤੇ ਪਲੇਅਰ ਵੀ ਲੱਗ ਜਾਵੇ।
ਹਾਂ, ਉਹ ਇਹਦੇ ਵਾਸਤੇ। ਹਾਂਜੀ ਹਾਂਜੀ। ਜੇ ਤਾਂ ਇਹੀ ਪਲੇਅਰ T five Pro ਵਿਦ ਆਪਾਂ ਸਿੰਪਲ ਇੱਕ ਬੈਕ ਕੈਮਰਾ ਉਹਦੇ ਵਿੱਚ ਇਹਦੇ ਵਿੱਚ ਹੀ ਆਉਂਦਾ ਜੀ, ਠੀਕ ਹੈ।
ਹੂੰ ਅੱਛਾ ਜੀ।
ਉਹ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਦੀ ਰੇਂਜ ਵਿੱਚ ਨੋਰਮਲ ਹਰ ਗੱਡੀ ਨੂੰ ਲੱਗ ਜਾਏਗਾ।
ਹੂੰ
ਬਾਕੀ ਜੇ ਆਪਾਂ ਬਲੋਪੰਗ ਦੇ ਤਿੰਨ ਸੌ ਸੱਠ ਕੈਮਰੇ ਲਾਣੇ ਆ, ਫਿਰ ਉਹ ਉੱਨੀ ਤੋਂ ਵੀਹ ਹਜ਼ਾਰ ਦਾ ਖਰਚਾ ਜੀ, ਅਤੇ ਗੱਡੀ ਜਿੱਦਾਂ ਟੋਪ ਮਾਡਲ ਅੱਜ ਕੱਲ੍ਹ ਆ ਰਹੀਆਂ, ਉਹ ਬਣ ਜਾਏਗੀ ਚੀਜ਼ ਪ੍ਰੋਪਰ।
ਹੂੰ ਹੂੰ ਪੂਰੀ, ਕਿਉਂਕਿ ਆਪਣੇ ਭਰਾ ਜਿਹਨੇ ਦੇਖ ਰਹੇ ਨੇ ਹੈਗੀ ਸ਼ੌਂਕੀ, ਇਹਨਾਂ ਨੇ ਪਤਾ ਕੀ ਕਰਨਾ।
ਹਾਂਜੀ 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 ਹਾਂਜੀ।
ਅੱਛਾ, ਇੱਕ ਚੀਜ਼ ਹੋਰ, ਜਿਨ੍ਹਾਂ ਤੋਂ ਆਲਟੋ ਉਹਨਾਂ ਨੇ ਵੀ ਆਏ ਨਾ ਤਿੰਨ ਸੌ ਸੱਠ ਲਵਾਉਣ, ਹੋ ਜਾਊਗਾ?
ਬਹੁਤ ਵਧੀਆ, ਮੋਸਟ welcome ਜੀ, ਜਦੋਂ ਮਰਜ਼ੀ।
ਲਾ ਦੋਗੇ ਆਲਟੋਆਂ 'ਚ ਵੀ?
ਹਾਂਜੀ ਹਾਂਜੀ, ਲੱਗ ਜਾਏਗਾ ਜੀ, ਗਰੰਟੀ ਨਾਲ ਲਵਾਂਗੇ ਜੀ।
ਲੈ ਮੈਂ ਤਾਂ ਮਜ਼ਾਕ ਕਰਦਾ ਸੀ, ਇਹ ਤਾਂ ਸੱਚ ਹੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤਿੰਨ ਸੌ ਸੱਠ ਆਲਟੋਆਂ 'ਚ ਵੀ ਲੱਗ ਜੂਗਾ।
ਬਿਲਕੁਲ ਜੀ।
ਲਓ ਫਿਰ ਮਿੱਤਰੋ, ਜਿਹੜੇ ਮੇਰੇ ਭਰਾਵਾਂ ਨੂੰ ਥੋੜਾ ਸ਼ੌਂਕ ਹੈਗਾ ਨਾ ਇਹਨਾਂ ਚੀਜ਼ਾਂ ਦਾ, ਕਿਉਂਕਿ ਵੀਰੇ ਸ਼ੌਂਕ ਦਾ ਕੋਈ ਮੁੱਲ ਨਹੀਂ ਆ, ਜਿਹੜਾ ਸਿੰਪਲ ਜੀ ਗੱਲ ਆ।
ਹਾਂਜੀ,
ਤਿੰਨ ਸੌ ਸੱਠ ਕੈਮਰੇ ਜਿਹੜੀ ਮਰਜ਼ੀ ਕਾਰ ਹੋਵੇ ਅਸੀਂ ਤੁਹਾਡੇ ਫਿੱਟ ਕਰਕੇ ਦਵਾਂਗੇ, ਔਰ ਜਦੋਂ ਤੁਸੀਂ ਟ੍ਰੈਫਿਕ 'ਚ ਆਉਂਗੇ ਤੁਹਾਨੂੰ ਲਾਈਵ ਦਿਖੂਗਾ ਕਿ ਤੁਹਾਡੇ ਆਲੇ ਦੁਆਲੇ ਕੀ ਆ।
ਲੱਗ ਜਾਏਗਾ। ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਈਗਲ ਆਈ ਵਿਊ ਵੀ ਆਉਂਦਾ ਹੈ, ਉੱਪਰੋਂ ਦਿਖ ਜਾਂਦੀ ਗੱਡੀ ਕੀ ਸਾਈਡਾਂ 'ਤੇ ਕੀ ਹੈਗਾ। ਪ੍ਰੋਪਰ ਪਾਰਕਿੰਗ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ।
ਬਹੁਤ ਅੱਛੀ ਚੀਜ਼ ਆ।
ਹਾਂ।
ਜਿਹੜੇ ਮੇਰੇ ਭਰਾ ਜਿੱਦਾਂ ਕਹਿੰਦੇ ਨਾ ਕਈ ਵੀ ਕਾਰ ਤਾਂ ਲੈ ਲਈ ਆ ਭਾਵੇਂ ਨਵੀਂ ਆ, ਉਹਦੇ ਤਿੰਨ ਸੌ ਸੱਠ ਕੈਮਰਾ ਚਾਹੀਦਾ।
ਹੂੰ
ਜਿੱਦਾਂ ਕਈਆਂ ਨੇ ਨਾ ਪਹਿਲੀ ਕਾਰ ਹੁੰਦੀ ਆ, ਸਿੱਖੀ ਵੀ ਹਲੇ ਨਵੀਂ ਨਵੀਂ ਹੁੰਦੀ ਆ, ਤੇ ਉਹਨਾਂ ਲਈ ਇਹ ਚੀਜ਼ ਵਧੀਆ ਵੀ ਗੱਡੀ ਨਵੀਂ ਹੈਗੀ, ਸਕ੍ਰੈਚ ਨਾ ਪਵੇ ਜਾਂ ਕੁਛ ਨਾ ਹੋਵੇ।
ਹੂੰ ਹੂੰ ਵਧੀਆ ਹੈ ਜੀ। ਹਾਂਜੀ। ਨਾਈਟ ਵਿਜ਼ਨ ਔਰ ਰਾਤੀ ਵੀ ਬਹੁਤ ਵਧੀਆ ਇਹਨਾਂ ਦੇ ਵਿਊ।
ਹੁਣ ਮੈਨੂੰ ਦਿਖਾਓ ਕੋਈ ਫੌਗ ਲੈਂਪ, ਜਿਹੜੇ ਆਪਾਂ ਉਹ ਓਲੇ ਦਿਖਾਏ ਸੀਗੇ ਡਬਲ ਵਾਲੇ ਵੀ, ਤੇ ਕੋਈ ਹੁਣ ਦੂਜੇ ਵੀ ਦਿਖਾ ਦਿਓ।
ਹਾਂਜੀ। ਓਕੇ। ਡਬਲ ਆਈ। ਉਹ ਫਿਰ ਦੂਜੇ 'ਚ ਸੈਂਸੂਈ ਆ ਗਏ ਜੀ।
ਹੂੰ
ਪਹਿਲਾਂ ਡਬਲ ਆਈ ਸੀ, ਹੁਣ ਤਿੰਨ ਅੱਖਾਂ ਆ ਗਈਆਂ ਇਹਦੀਆਂ।
ਹਾਂ,
ਲਾਈਟ ਬਹੁਤ ਵਧੀਆ ਜੀ, ਕਿਲੋਮੀਟਰ ਤੱਕ ਜਾਏਗੀ ਅਤੇ ਤਿੰਨ ਗੋਲੇ ਬਣਦੇ ਇਹਦੇ ਸਾਹਮਣੇ, ਠੀਕ ਹੈ।
ਠੀਕ ਹੈ।
ਲਾਈਟ ਬਹੁਤ ਵਧੀਆ, ਸੈਂਸੂਈ ਬ੍ਰਾਂਡ ਹੈ ਇਹ, ਅਤੇ ਇਹਦੀ ਵੀ ਗਰੰਟੀ ਹੈ ਸਾਲ ਦੀ।
ਹੂੰ ਇਹ ਕਿੰਨੇ 'ਚ ਆਪਾਂ ਫਿੱਟ ਕਰਕੇ ਦੇਵਾਂਗੇ ਵਿਦ ਫਿਟਿੰਗ?
ਇਹ ਵਿਦ ਫਿਟਿੰਗ ਚੌਦਾਂ ਪੰਜ ਸੌ ਦੇ ਦੇਵਾਂਗੇ ਜੀ।
ਚੌਦਾਂ ਪੰਜ ਸੌ ਵਿਦ ਫਿਟਿੰਗ ਆ ਬਾਈ।
ਹਾਂ, ਵਿਦ ਫਿਟਿੰਗ।
ਇਹ ਚੀਜ਼ ਹੈਗੀ ਆ ਕੰਪਨੀ ਦੀ, ਸੈਨਸੂਈ ਕੰਪਨੀ ਆ ਪ੍ਰੋਪਰ। ਔਰ ਤੁਹਾਨੂੰ ਕਿੰਨੇ ਸਾਲ ਦੀ?
ਇਹਦੀ ਸਾਲ ਦੀ ਹੈ ਜੀ।
ਸਾਲ ਦੀ ਆ, ਸਾਲ ਦੀ ਇਹਦੀ ਤੁਹਾਨੂੰ ਪ੍ਰੋਪਰ ਵਾਰੰਟੀ ਮਿਲੂਗੀ।
ਹਾਂਜੀ ਹਾਂਜੀ।
ਕਾਊਂਟਰ ਰਿਪਲੇਸਮੈਂਟ ਹੀ ਇਹਦੀ ਵੀ, ਮਤਲਬ ਕਿ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕੁਛ ਨਹੀਂ ਕਰਨਾ ਬਾਈ, ਉਹਨਾਂ ਤੋਂ ਕਾਰ ਲਿਆਣੀ ਆ, ਇਹਨਾਂ ਨੇ ਕੱਢ ਕੇ ਤੁਹਾਨੂੰ ਪੀਸ ਚੇਂਜ ਕਰਕੇ ਦੇ ਦੇਣਾ ਵਾ।
ਇਹਦੀ ਵੀ ਕਾਊਂਟਰ ਰਿਪਲੇਸਮੈਂਟ ਹੈ ਜੀ। ਹਾਂਜੀ,
ਸਿੰਪਲ ਜੀ, ਜਿਹੜੀ ਕੋਈ ਇਹਦੇ 'ਚ ਫੰਬਲ ਵਾਲੀ ਗੱਲ ਨਹੀਂ ਹੋਊਗੀ।
ਬਿਲਕੁਲ।
ਤੇ ਬਾਕੀ ਪ੍ਰੋਜੈਕਟਰ ਇਹ ਤਿੰਨ, ਜਿਹੜੀ ਦੋ ਵਾਲੀ ਦਨਾਲੀ ਦਿਖਾਈ ਸੀ ਨਾ ਪਿਛਲੀ ਵਾਰੀ, ਉਹ ਬਾਹਲੀ ਘੈਂਟ ਸੀ।
ਹਾਂ।
ਇਹ ਹੁਣ ਇਹਦੇ 'ਚ ਟ੍ਰਿਪਲ ਆ ਗਏ ਆ, ਤੇ ਮਤਲਬ ਕਿ ਪੂਰਾ ਰੋਡ ਹਾਈਵੇ ਕਵਰ ਕਰੂਗੀ। ਮਤਲਬ ਜਦੋਂ ਤੁਹਾਡੀ ਗੱਡੀ ਚੱਲ ਰਹੀ ਹੋਊਗੀ ਨਾ, ਜਿਹੜਾ ਤੁਹਾਡੀ ਗੱਡੀ ਤੋਂ ਪਿੱਛੇ ਹੋਊਗਾ ਉਹਨੂੰ ਬੜਾ ਸੁੱਖ ਹੋ ਜਾਣਾ ਵਾ।
ਹਾਂਜੀ, ਉਹਨੂੰ ਵੀ ਔਖਾ ਹੋ ਜੂ।
ਤੇ ਹੁਣ ਮਿਊਜ਼ਿਕ ਸਿਸਟਮ ਦੇ ਵਿੱਚ
ਹਾਂ,
ਮਿਊਜ਼ਿਕ ਸਿਸਟਮ ਜੇ ਕਿਸੇ ਨੇ ਆਪਣਾ ਅਪਗ੍ਰੇਡ ਕਰਵਾਉਣਾ ਹੋਵੇ, ਕੀ ਕੀ ਹੈਗਾ ਆਪਣੇ ਤੋਂ?
ਹਾਂਜੀ, ਮਿਊਜ਼ਿਕ ਸਿਸਟਮ ਪਲੇਅਰਸ ਆ ਗਏ ਜੀ, ਬਹੁਤ ਵਧੀਆ ਪਲੇਅਰਸ ਆ ਗਏ। ਉਸ ਤੋਂ ਬਾਅਦ ਮੋਰੈਲ ਦੀ ਆਪਣੇ ਕੋਲ ਸਾਰੀ ਸੀਰੀਜ਼ ਪਈ ਹੈ, ਅਲਪਾਈਨ ਦੀ ਸੀਰੀਜ਼ ਪਈ ਹੈ ਅਤੇ ਮਿਡ ਰੇਂਜ ਔਰਾ ਦੇ ਸਪੀਕਰਸ ਪਏ ਨੇ, ਇਨਫਿਨਿਟੀ ਦੇ ਸਪੀਕਰਸ ਪਏ ਨੇ।
ਹੂੰ ਅੱਛਾ ਜੀ,
ਇੱਕ ਅੱਜ ਕੱਲ੍ਹ ਆਹ ਨਾਕਾਮਿਚੀ ਦਾ ਪਲੇ ਵੂਫਰ ਬਹੁਤ ਚੱਲ ਰਿਹਾ।
ਆਹ ਵਾਲਾ?
ਹਾਂਜੀ ਹਾਂਜੀ, ਤਰੇਹਠ ਸੌ ਵਾਟ ਹੈ, ਡਬਲ ਕੋਇਲ ਹੈ, ਜਿਹੜਾ ਪਾਇਨੀਅਰ ਦਾ ਬਹੁਤ ਚੱਲਦਾ ਸੀ ਅੱਜ ਕੱਲ੍ਹ ਡਬਲ ਕੋਇਲ।
ਹਾਂਜੀ। ਹੂੰ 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 ਹੂੰ
ਇਹ ਨਾਕਾਮਿਚੀ ਤਰੇਹਠ ਸੌ ਵਾਟ, ਇਹ ਵੀ ਜੈਪਨੀਜ਼ ਕੰਪਨੀ ਆ ਪਾਇਨੀਅਰ ਵਾਂਗ।
ਅੱਛਾ,
ਇਹਦੀ ਵੀ ਆਊਟਪੁੱਟ ਬਹੁਤ ਵਧੀਆ, ਪਾਇਨੀਅਰ ਨਾਲੋਂ ਡਬਲ ਹੀ ਹੈ।
ਇੱਕ ਡੀ ਐਸ ਪੀ ਚੱਲਦੇ ਅੱਜ ਕੱਲ੍ਹ, ਆਪਣੇ ਦਾ ਡੀ ਐਸ ਪੀ ਵੀ ਅਵੇਲੇਬਲ ਆ?
ਹਾਂਜੀ ਹਾਂਜੀ, ਡੀ ਐਸ ਪੀ ਵੀ ਅਵੇਲੇਬਲ ਹੈ ਜੀ।
ਓਕੇ,
ਉਹ ਕੌਨਸਰਟ ਹਾਲ ਟਾਈਪ ਆਵਾਜ਼ ਬਣਾ ਦਿੰਦਾ।
ਬੜੀ ਵਧੀਆ ਲੱਗਦੀ ਹੁੰਦੀ ਆ ਉਹ।
ਹਾਂ, ਉਹ ਗੂੰਜਦੀ ਆਵਾਜ਼, ਇੱਦਾਂ ਲੱਗਦਾ ਕੁਛ ਜ਼ਿਆਦਾ ਹੀ ਵਧੀਆ ਚੀਜ਼ ਲਾ ਰੱਖੀ ਹੈ। ਪਹਿਲਾਂ ਪਾਇਨੀਅਰ ਹੀ ਬਣਾਉਂਦਾ ਸੀ ਉਹ ਚੀਜ਼, ਅਤੇ ਇਸ ਟਾਈਮ ਉਹਦੀ ਬਲੈਕ ਚੱਲਦੀ ਹੈ, ਲੱਖ ਡੇਢ ਲੱਖ ਰੁਪਇਆ ਚੱਲਦਾ ਆਰਾਮ ਨਾਲ ਉਹਦਾ ਰੇਟ, ਅਤੇ ਆਪਣੇ ਕੋਲ ਦਸ ਹਜ਼ਾਰ ਰੁਪਏ 'ਚ ਮਿਲ ਜਾਏਗਾ ਸਾਲ ਦੀ ਗਰੰਟੀ ਨਾਲ।
ਅੱਛਾ,
ਉਹਦੀ ਗਰੰਟੀ ਵੀ ਨਹੀਂ ਆਉਂਦੀ, ਰਿਪੇਅਰੇਬਲ ਹੁੰਦੇ ਆ, ਕੁਛ ਕਹਿ ਨਹੀਂ ਸਕਦੇ ਜੀ।
ਹਾਂ, ਉਹ ਤਾਂ ਬਲੈਕ 'ਚ ਵਿਕ ਰਹੇ ਆ ਅੱਜ ਕੱਲ੍ਹ, ਤੇ ਉਹਦੀ ਕੋਈ ਗਾਰੰਟੀ ਵਾਰੰਟੀ ਵੀ ਹੈ ਨਹੀਂ ਗੀ, ਤੇ ਦਸ ਹਜ਼ਾਰ 'ਚ ਕੰਮ ਹੋ ਜਾਣਾ।
ਬਲੈਕ 'ਚ ਵੇਚ ਰਿਹਾ। ਨਹੀਂ ਹੈਗੀ ਸਰ। ਦਸ ਹਜ਼ਾਰ 'ਚ ਕੰਮ ਹੋ ਜਾਣਾ ਸੇਮ, ਨਾਲ ਪਾਇਨੀਅਰ ਨਾਲੋਂ ਵਧੀਆ ਆਊਟਪੁੱਟ ਦੇਗਾ।
ਨਾਲੇ ਉਹਦੇ ਵਿੱਚ ਨਾ ਕੰਪਲੀਕੇਸ਼ਨਸ ਬਹੁਤ ਨੇ, ਜਿੱਦਾਂ ਕਈਆਂ ਨੂੰ ਨਹੀਂ ਉਹ ਹਾਂ ਆਪਰੇਟ ਨਹੀਂ ਕਰਨਾ ਆਉਂਦਾ ਕਈਆਂ ਨੂੰ ਉਹ।
ਹਾਂ, ਸੈਟਿੰਗ ਦਾ ਪਤਾ ਨਹੀਂ ਲੱਗਦਾ। ਹਾਂਜੀ ਹਾਂਜੀ,
ਇਹਦੇ ਵਿੱਚ ਕੀ ਆ, ਇਹ ਤੁਹਾਨੂੰ ਟੋਗਲ ਮਿਲ ਜਾਣੀ ਆ।
ਟੋਗਲ ਪ੍ਰੋਪਰ ਮਿਲ ਜਾਣੀ ਹੈ, ਤੁਸੀਂ ਘਟਾ ਸਕਦੇ ਹੋ ਇਫੈਕਟ, ਵਧਾ ਵੀ ਸਕਦੇ ਹੋ।
ਐਨ ਮੈਂ ਕਹਿੰਦਾ ਬਾਈ ਇੰਨਾ ਮਾਹੌਲ ਬੰਨ ਬੰਨਦਾ ਨਾ ਡੀ ਐਸ ਪੀ ਨਾ, YouTube 'ਤੇ ਸਰਚ ਮਾਰ ਕੇ ਦੇਖਿਓ ਵੀ ਕਾਰਾਂ ਦੇ ਵਿੱਚ ਮਿਊਜ਼ਿਕ ਸਿਸਟਮ ਦੇ ਵਿੱਚ ਡੀ ਐਸ ਪੀ ਕੀ ਚੀਜ਼ ਹੁੰਦੀ ਆ, ਤੇ ਉਹ ਦੇਖ ਕੇ ਜੇ ਤੁਸੀਂ ਇੱਛੁਕ ਹੋਏ, ਬਾਈ ਹੁਣੀ ਦਸ ਹਜ਼ਾਰ ਦੇ ਵਿੱਚ ਤੁਹਾਨੂੰ ਦੇਣਗੇ ਡੀ ਐਸ ਪੀ।
ਹਾਂ, ਹਾਂਜੀ ਹਾਂਜੀ, ਹੂੰ
ਜੇ ਕਿਸੇ ਨੇ ਫਿਟਿੰਗ ਕਰਾਉਣੀ ਆ
ਵਿਦ ਫਿਟਿੰਗ ਦੇ ਦਾਂਗੇ ਜੀ ਦਸ ਹਜ਼ਾਰ 'ਚ।
ਦਸ ਹਜ਼ਾਰ ਦੀ, ਚਲੋ ਬਾਈ ਵਿਦ ਫਿਟਿੰਗ ਤੁਹਾਡੀ ਕਾਰ ਦੇ ਵਿੱਚ ਦਸ ਹਜ਼ਾਰ ਦੇ ਵਿੱਚ ਉਹ ਸਾਰਾ ਸਿਸਟਮ ਇੰਸਟਾਲ ਹੋ ਜਾਊਗਾ।
ਹਾਂ, ਹੂੰ
ਤੁਸੀਂ ਇੱਕ ਵਾਰੀ ਬਸ ਗਾਣਾ ਪਲੇ ਕਰਨਾ, ਤੇ ਜਿਹੜਾ ਤੁਹਾਡੇ ਨਾਲ ਦਾ ਬੰਦਾ ਬੈਠਾ ਹੋਊਗਾ ਨਾ, ਉਹ ਕਹੂਗਾ ਬਾਈ ਮਾਹੌਲ ਬੰਨਤਾ ਤੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇੱਦਾਂ ਹੀ ਆ ਨਾ ਵੀਰੇ?
ਹਾਂਜੀ ਹਾਂਜੀ, ਬਸ ਇਹ ਜ਼ਰੂਰੀ ਹੈ ਕਿ ਗੱਡੀ 'ਚ ਆਲਰੇਡੀ ਐਂਪਲੀਫਾਇਰ ਲੱਗਾ ਹੋਣਾ ਚਾਹੀਦਾ ਜੀ।
ਮੈਂ ਸੁਣਿਆ ਆ ਉਹ ਸਿਸਟਮ।
ਉਹ ਐਂਪ ਨਾਲ ਹੀ ਚੱਲਦੇ ਆ, ਤਾਂ ਹੀ ਉਹਦੀ ਆਵਾਜ਼ ਬਣਦੀ ਹੈ। ਜੇ ਇੱਕ ਵੂਫਰ ਐਕਸਟਰਾ ਵੀ ਲੱਗਾ ਹੋਏ ਤਾਂ ਉਸ ਉਹਦੇ ਵਰਗੀ ਚੀਜ਼ ਹੀ ਕੋਈ ਨਹੀਂ।
ਚੀਜ਼ ਹੀ ਕੋਈ ਨਹੀਂ, ਵੂਫਰ ਕਿਉਂਕਿ ਬੇਸ ਬਣ ਜਾਣੀ ਉਹਦੇ ਨਾਲ, ਤੇ ਪਲੇਅਰ ਲੱਗਾ ਹੋਣਾ ਜ਼ਰੂਰੀ ਆ,
ਹਾਂ ਹਾਂ, ਐਂਪਲੀਫਾਇਰ ਲੱਗਾ ਹੋਣਾ ਜ਼ਰੂਰੀ ਹੈ, ਕਿਉਂਕਿ ਉਹਨੇ ਹੀ ਐਂਪਲੀਫਾਈ ਕਰਨਾ ਸਪੀਕਰਾਂ ਨੂੰ, ਅਤੇ ਡੀ ਐਸ ਪੀ ਉਹ ਉਦੋਂ ਹੀ ਲਾਉਣ ਦਾ ਫਾਇਦਾ ਜਦੋਂ ਐਂਪ ਲੱਗਾ ਹੋਇਆ ਗੱਡੀ 'ਚ।
ਐਂਪ ਲੱਗਾ ਹੋਵੇ ਬਿਲਕੁਲ, ਕਿਉਂਕਿ ਮਾਹੌਲ ਉਹਨੇ ਬਣਾਉਣਾ।
ਹਾਂਜੀ
ਹੁਣ ਗੱਲ ਆ ਜਾਂਦੀ ਆ, ਕਈ ਭਰਾਵਾਂ ਨੇ ਕਰਾਣੀ ਹੁੰਦੀ ਆ ਸੈਰਾਮਿਕ ਕੋਟਿੰਗ, ਪੀ ਪੀ ਐਫ, ਉੱਦਾਂ ਦੀਆਂ ਸਰਵਿਸਿਜ਼ ਦੇ ਵਿੱਚ ਕੀ ਕੀ?
ਹਾਂਜੀ ਹਾਂਜੀ, ਸੈਰਮਿਕ ਸਰ ਆਪਣੇ ਕੋਲ ਜਪਾਸੂ, ਅਤੇ ਅੱਜ ਕੱਲ੍ਹ ਸੈਰਮਿਕ ਤੋਂ ਵਧੀਆ ਚੀਜ਼ ਹੈਗੀ ਹੈ ਗ੍ਰਾਫੀਨ ਕੋਟਿੰਗ।
ਹੂੰ
ਗ੍ਰਾਫੀਨ ਸੈਰਮਿਕ ਤੋਂ ਵੀ ਬੈਟਰ ਹੁੰਦੀ ਹੈ। ਉਹਦਾ ਜਿਹੜੀ ਪਕੜ ਹੁੰਦੀ ਹੈ ਪੇਂਟ 'ਤੇ, ਉਹ ਵੀ ਵਧੀਆ ਹੁੰਦੀ ਹੈ, ਅਤੇ ਪਾਣੀ ਡਸਟ ਕੁਛ ਨਹੀਂ ਟਿਕਦੀ। ਕਾਲੀ ਗੱਡੀਆਂ ਵਾਸਤੇ ਬਹੁਤ ਵਧੀਆ ਚੀਜ਼ ਆ।
ਅੱਛਾ।
ਹਾਂ, ਉਹ ਆਪਣੇ ਕੋਲ ਉੱਨੀ ਹਜ਼ਾਰ ਰੁਪਏ ਤੋਂ ਸਟਾਰਟ ਆ, ਤਿੰਨ ਸਾਲ ਦੀ ਗਰੰਟੀ ਹੋ ਗਈ।
ਹੂੰ
ਫਿਰ ਵਧੀਆ ਬ੍ਰੈਂਡ ਆ ਜਾਂਦੇ ਥ੍ਰੀ ਐਮ, ਜਿੱਦਾਂ ਥ੍ਰੀ ਐਮ ਦੀ ਆਪਣੇ ਕੋਲ ਸਾਰੀ ਕਿੱਟ ਅਵੇਲੇਬਲ ਆ, ਉਹ ਅਠਾਈ ਹਜ਼ਾਰ ਤੋਂ ਸਟਾਰਟ ਆ, ਅਤੇ ਫਿਰ ਉਹਦੀ ਪੰਜ ਸਾਲ ਦੀ ਗਰੰਟੀ ਹੁੰਦੀ ਹੈ।
ਅੱਛਾ ਜੀ।
ਹਾਂਜੀ ਹਾਂਜੀ
ਇਹਨਾਂ ਚੀਜ਼ਾਂ ਦਾ ਮਤਲਬ ਕਿ ਬਾਈ ਤੁਹਾਨੂੰ ਕਾਫੀ ਫਾਇਦਾ ਵਾ। ਜਿਹੜੇ ਮੇਰੇ ਭਰਾ ਕਹਿੰਦੇ ਨਾ ਵੀ ਕਾਰ ਕੇਅਰ, ਕਾਰ ਕੇਅਰ ਦੇ ਵਿੱਚ ਆਹੀ ਚੀਜ਼ਾਂ ਹੁੰਦੀਆਂ ਵਾ।
ਹਾਂਜੀ
ਪੀ ਪੀ ਐਫ ਹੋ ਗਈ, ਸੈਰਾਮਿਕ ਹੋ ਗਈ, ਆ ਬਾਈ ਨੇ ਜਿਹੜੀ ਨਵੀਂ ਚੀਜ਼ ਦੱਸੀ ਆ ਇਹ ਹੋ ਗਈ।
ਹੂੰ
ਜਿਨ੍ਹਾਂ ਦੀਆਂ ਖਾਸ ਕਰਕੇ ਕਾਲੀਆਂ ਗੱਡੀਆਂ ਵਾ, ਉਹ ਤਾਂ ਕਰਾਉਂਦੇ ਹੀ ਕਰਾਉਂਦੇ ਆ ਬਾਈ, ਉਹਨਾਂ ਨੇ ਤਾਂ ਕਰਾਉਣਾ ਹੀ ਹੁੰਦਾ, ਪਹਿਲਾ ਕੰਮ ਉਹਨਾਂ ਦਾ ਆਹੀ ਹੁੰਦਾ ਵਾ।
ਬਿਲਕੁਲ। ਬਿਲਕੁਲ ਜੀ। ਹਾਂ, ਹਾਂਜੀ ਹਾਂਜੀ।
ਹੁਣ ਜੇ ਕਿਸੇ ਨੇ ਆਪਣੀ ਉਹ ਕਰਾਉਣੀ ਆ, ਪੀ ਪੀ ਐਫ ਕਰਾਉਣੀ।
ਪੀ ਪੀ ਐਫ ਕਰਾਉਣੀ ਹੈ, ਉਹ ਪੇਂਟ ਪ੍ਰੋਟੈਕਸ਼ਨ ਫਿਲਮ ਹੁੰਦੀ ਹੈ ਜੀ।
ਹੂੰ
ਆਪਣੇ ਕੋਲ ਮੈਕਸਲਿੰਕ ਬ੍ਰਾਂਡ ਦੀ ਹੋਏਗੀ ਪੀ ਪੀ ਐਫ, ਅਤੇ ਇਹ ਟੀ ਪੀ ਯੂ ਮਟੀਰੀਅਲ ਆ, ਇਸ ਤੋਂ ਉੱਪਰ ਮਟੀਰੀਅਲ ਮਾਰਕੀਟ 'ਚ ਅਵੇਲੇਬਲ ਹੈ ਹੀ ਨਹੀਂ।
ਹੂੰ ਹੂੰ ਠੀਕ ਹੈ।
ਟੀ ਪੀ ਯੂ ਇੱਕ ਆਉਂਦਾ, ਇੱਕ ਟੀ ਪੀ ਐਫ ਆਉਂਦਾ। ਟੀ ਪੀ ਐਫ ਦੀ ਕੰਪਲੇਂਟ ਹੁੰਦੀ ਹੈ ਕਿ ਪੀਲਾਪਨ ਆ ਜਾਂਦਾ, ਬਬਲ ਆ ਜਾਂਦੇ ਆ, ਉਹ ਇਹਦੇ 'ਚ ਕੋਈ ਕੰਪਲੇਂਟ ਨਹੀਂ ਹੈਗੀ।
ਇਹ ਉਹੀ ਆ ਵੀ ਜਿਹੜਾ ਪੇਂਟ ਨੂੰ ਵੀ ਉਹ ਡੈਮੇਜ ਨਹੀਂ ਕਰਦਾ।
ਪ੍ਰੋਟੈਕਸ਼ਨ ਕਰਦੀ ਹੈ। ਜੋ ਵੀ ਹੋਏਗਾ, ਕਿੱਥੇ ਗੱਡੀ ਵੱਜ ਜਾਂਦੀ ਹੈ ਅਤੇ ਸਕ੍ਰੈਚ ਵਗੈਰਾ ਆਉਂਦੇ ਆ, ਇਹਦੇ 'ਤੇ ਆਊਗੇ, ਪੇਂਟ 'ਤੇ ਬਿਲਕੁਲ ਸਕ੍ਰੈਚ ਨਹੀਂ ਆਏਗਾ, ਗੱਡੀ ਬਿਲਕੁਲ ਸੇਫ ਰਹੇਗੀ।
ਅੱਛਾ, ਓਕੇ।
ਹਾਂ, ਇਹ ਅੜਤਾਲੀ ਹਜ਼ਾਰ ਫਾਈਵ ਸੀਟਰ ਨੂੰ ਲੱਗਦੀ ਹੈ ਜੀ, ਅਤੇ ਤਿੰਨ ਸਾਲ ਦੀ ਇਹਦੀ ਵੀ ਗਰੰਟੀ ਹੈਗੀ ਹੈ।
ਹੂੰ ਤਿੰਨ ਸਾਲ ਦੀ ਗਾਰੰਟੀ ਹੈ।
ਹਾਂ,
ਇਹਦੇ ਵਿੱਚ ਉਹੀ ਹੈ ਨਾ ਵੀ ਜੇ ਛੋਟਾ ਮੋਟਾ ਸਕ੍ਰੈਚ ਵੀ ਆ ਜਾਵੇ ਤਾਂ?
ਉਹ ਵੀ ਬਚਾ ਲੈਂਦੀ ਹੈ, ਵੱਡੇ ਸਕ੍ਰੈਚ ਵੀ ਬਚਾ ਲੈਂਦੀ ਹੈ, ਛੋਟੇ ਮੋਟੇ ਤਾਂ ਸੈਰਮਿਕ ਵੀ ਬਚਾ ਲੈਂਦੀ ਹੈ।
ਅੱਛਾ,
ਵੱਡੇ ਸਕ੍ਰੈਚ ਵਾਸਤੇ ਇਹ ਚੀਜ਼ ਆ। ਹਾਂਜੀ।
ਮਤਲਬ ਕਿ ਬਾਈ ਜੇ ਤੁਹਾਡਾ ਸਕ੍ਰੈਚ ਕੋਈ ਪੈ ਗਿਆ ਨਾ ਵੱਡਾ, ਜਿੱਦਾਂ ਖਹਿ ਜਾਂਦੀ ਹੈ ਗੱਡੀ ਕਿਸੇ ਟਾਈਮ, ਤਾਂ ਤੁਹਾਡੇ ਪੇਂਟ ਨੂੰ ਕੁਛ ਨਹੀਂ ਆਉਣਾ।
ਹਾਂ ਹਾਂ, ਕੋਈ ਨੁਕਸਾਨ ਨਹੀਂ ਆਏਗਾ, ਬਿਲਕੁਲ।
ਇਹ ਜਿਹੜੀ ਇਹੋ ਜਿਹੀ ਪੀ ਪੀ ਐਫ ਦੀ ਕੋਟਿੰਗ ਹੈਗੀ ਆ ਵੀ ਇਹਨੇ ਆਟੋਮੈਟਿਕਲੀ ਉੱਥੇ ਹੀ ਕੰਜਸਟਡ ਹੋ ਕੇ ਫੇਰ ਆ ਜਾਣਾ।
ਹਾਂ, ਇਹ ਲੈਮੀਨੇਸ਼ਨ ਹੁੰਦੀ ਹੈ, ਜਿੱਦਾਂ ਮੋਬਾਈਲਾਂ ਦੀ ਲੈਮੀਨੇਸ਼ਨ ਹੁੰਦੀ ਹੈ, ਇਹ ਗੱਡੀ ਦੀ ਲੈਮੀਨੇਸ਼ਨ ਹੈ ਜੀ।
ਬਸ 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 ਬਸ, ਗੱਡੀ ਦੀ ਲੈਮੀਨੇਸ਼ਨ ਆ ਇੱਕ ਤਰੀਕੇ ਨਾਲ, ਇਸ ਹਿਸਾਬ ਲਗਾ ਲਓ ਤੁਸੀਂ।
ਹਾਂ। ਹਾਂਜੀ
ਤੇ ਉਹਦੇ ਬਾਅਦ ਆਪਣੇ ਤੋਂ ਐਸੈਸਰੀ ਦੇ ਵਿੱਚ ਹੋਰ ਕੀ ਕੀ ਆ ਭਾਜੀ? ਚੀਜ਼ਾਂ ਤਾਂ ਬਹੁਤ ਨੇ ਬਾਈ, ਤੁਹਾਨੂੰ ਦਿਖਾਣ ਬੈਠੀਏ ਨਾ ਤਾਂ ਸਾਰੀ ਰਾਤ ਨਾ ਵੀਡੀਓ ਮੁੱਕੇ।
ਹਾਂਜੀ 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 ਹਾਂਜੀ
ਤੇ ਮਤਲਬ ਕਿ ਪਰਫਿਊਮਸ ਵਗੈਰਾ ਹੋ ਗਏ ਹਨਾ, ਤੇ ਪੋਲਿਸ਼ਾਂ ਹੋ ਗਈਆਂ, ਬਾਕੀ ਇੰਟੀਰੀਅਰ ਐਕਸਟੀਰੀਅਰ ਵਾਈਜ਼ ਜੋ ਵੀ ਕੰਮ ਹੈਗਾ ਸਾਰਾ ਕੁਝ ਬਾਈ ਉਹਨਾਂ ਦੇ ਕੋਲ ਹੈਗਾ ਵਾ।
ਹਾਂਜੀ, ਪੋਲਿਸ਼ ਹੋ ਗਿਆ ਜੀ। ਹਾਂਜੀ ਹਾਂਜੀ।
ਹੋਰ ਕੀ ਕੀ ਦਿਖਾਉਣਾ ਚਾਹੋਗੇ ਜੇ ਕੁਛ ਆਪਾਂ ਦਿਖਾਉਣਾ ਹੋਵੇ?
ਹੋਰ ਸਰ, ਆਪਣੇ ਕੋਲ ਸਟੀਅਰਿੰਗ ਵੀਲ ਜਿੱਦਾਂ ਮਰੂਤੀ ਦੇ ਮਿਲ ਜੂਗੇ, ਜੈਨੂਅਨ ਹਾਈ ਰਾਈਡਰ, ਟੋਯੋਟਾ ਵਗੈਰਾ ਦੇ ਮਿਲ ਜੂਗੇ, ਠੀਕ ਹੈ।
ਹੂੰ
ਡੈਸ਼ ਕੈਮਸ ਅੱਜ ਕੱਲ੍ਹ ਬਹੁਤ ਚੱਲ ਰਹੇ ਆ।
ਹਾਂ ਯਾਰ, ਇਹ ਜ਼ਰੂਰੀ ਆ ਭਾਜੀ, ਇਹ ਵੀ ਦਿਖਾਓ।
ਹਾਂ, ਡੈਸ਼ ਕੈਮ। ਇਹ ਆ ਗਿਆ ਇਹਨਾਂ ਦਾ ਬੇਸ ਮਾਡਲ ਆ ਜੀ, ਆਰ ਡੀ ਕੰਪਨੀ ਦਾ, ਸਾਲ ਦੀ ਇਹਦੀ ਵੀ ਗਾਰੰਟੀ ਹੈ।
ਹੂੰ
ਤੁਹਾਡਾ ਕੋਈ ਵੀ ਨੋਰਮਲ ਐਂਡਰੋਇਡ ਪਲੇਅਰ ਲੱਗਾ ਹੋਇਆ, ਉਹਦੇ ਵਿੱਚ ਇਹ ਚੱਲ ਪੈਂਦਾ।
ਓਕੇ
ਠੀਕ ਹੈ, ਇਹ ਪੰਦਰਾਂ ਸੌ ਰੁਪਏ ਦੀ ਆਈਟਮ ਹੈ, ਲੇਕਿਨ ਇਹਦੇ ਫਾਇਦੇ ਬਹੁਤ ਲੱਖਾਂ ਦੇ ਆ।
ਭਾਜੀ, ਅੱਜ ਦੇ ਟਾਈਮ ਦੇ ਵਿੱਚ ਨਾ ਜਿੱਦਾਂ ਜੋ ਮਾਹੌਲ ਬਣ ਚੁੱਕਾ ਵਾ, ਰਾਤ ਬਰਾਤ ਜੋ ਬੰਦੇ ਨੇ ਕਿਸੇ ਨੇ ਆਉਣਾ ਹੁੰਦਾ ਨਾ, ਕੋਈ ਫਰੰਟ ਦੇ ਉੱਤੇ ਬਾਈਕਸ ਲਗਾ ਕੇ ਸਨੈਚਿੰਗ ਹੋ ਗਈ ਜਾਂ ਕੁਛ ਹੋ ਗਈ, ਉਹ ਸਾਰਾ ਕੁਝ ਰਿਕਾਰਡ ਹੋ ਜਾਣਾ।
ਹਾਂਜੀ। ਹੂੰ ਹਾਂ, ਬਿਲਕੁਲ ਜੀ।
ਤੇ ਜੇ ਬੰਦਾ ਖੁਦਾ ਨਾ ਖਾਸਤਾ ਵੈਸਾ ਕਿਸੇ ਨਾਲ ਹੋਵੇ ਨਾ, ਜੇ ਫਰੰਟ ਦੇ ਉੱਤੇ ਆ ਕੇ ਕਿਸੇ ਦਾ ਐਕਸੀਡੈਂਟ ਹੋ ਵੀ ਜਾਂਦਾ ਵਾ, ਤਾਂ ਆਹ ਚੀਜ਼ ਦੱਸ ਦੂਗੀ ਵੀ ਕਿਹਦੀ ਗਲਤੀ ਸੀ।
ਹਾਂ, ਇਹਦੀ ਸੁਣਵਾਈ ਹੈਗੀ ਜੀ ਪ੍ਰੋਪਰ, ਕੋਰਟ 'ਤੇ ਤੁਸੀਂ ਅਪੀਲ ਕਰ ਸਕਦੇ ਹੋ, ਇੰਸ਼ੋਰੈਂਸ ਵਾਸਤੇ ਕੰਮ ਆ ਸਕਦੀ ਇਹ ਚੀਜ਼, ਬਹੁਤ ਵਧੀਆ ਫ ਬਹੁਤ ਵਧੀਆ ਫਾਇਦੇ ਇਹਦੇ।
ਹੂੰ ਬਿਲਕੁਲ। ਪੰਦਰਾਂ ਸੌ ਦੀ ਚੀਜ਼ ਪਰ ਫਾਇਦੇ ਲੱਖਾਂ ਦੇ, ਜਿਹੜੀ ਆਪਾਂ ਗੱਲ ਕਹਿ ਦੇ।
ਹਾਂ, ਹਾਂਜੀ
ਇੱਕ ਜੀ ਪੀ ਐਸ ਵੀ ਦਿਖਾਓ ਜਿਹੜਾ ਇੱਕ ਇਗਨੀਸ਼ਨ ਔਨ ਕਰਨ ਵਾਲਾ ਵੀ ਹੋਵੇ ਤੇ ਵਿਦਆਊਟ ਉਹਦੇ ਵੀ ਹੋਵੇ, ਵੀ ਪਾਵਰ ਤੋਂ ਬਿਨਾਂ ਚੱਲਦਾ ਹੋਵੇ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ। ਇਹ ਇਗਨੀਸ਼ਨ ਵਿਦ ਆ ਜੀ, ਇਹ ਵਿਦਆਊਟ ਹੈ।
ਹੂੰ
ਕਿਊਬੋ ਬ੍ਰਾਂਡ ਦੇ ਆ ਗਏ ਆ, ਇਹ ਵਾਇਰਲੈਸ ਹੈ, ਇਹ ਵਿਦ ਵਾਇਰ ਹੈ।
ਠੀਕ ਹੈ।
ਠੀਕ ਹੈ, ਸਾਲ ਦਾ ਦੋਨਾਂ 'ਚ ਰੀਚਾਰਜ ਹੈਗਾ, ਕਿਊਬੋ ਬ੍ਰਾਂਡ 'ਚ ਹੈ ਅਤੇ ਸਾਲ ਦੇ ਰੀਚਾਰਜ ਹੈਗਾ ਜੀ।
ਹੂੰ
ਆਪਣਾ ਇਹ 'ਚ ਆਹ ਫੀਚਰ ਇੱਕ ਐਕਸਟਰਾ ਹੁੰਦਾ ਹੈ ਕਿ ਤੁਸੀਂ ਜਿੱਦਾਂ ਕੋਈ ਗੱਡੀ ਲੈ ਗਿਆ ਛਿਨ ਕੇ ਲੈ ਗਿਆ, ਤੁਸੀਂ ਫੋਨ ਤੋਂ ਗੱਡੀ ਆਪਣੀ ਆਫ ਕਰ ਸਕਦੇ ਹੋ।
ਹੂੰ ਅੱਛਾ।
ਠੀਕ ਹੈ, ਗੱਡੀ ਆਫ ਹੋ ਜਾਏਗੀ, ਉਹਨੂੰ ਸਮਝ ਹੀ ਨਹੀਂ ਆਊਗਾ ਹੋਇਆ ਕੀ ਹੈ, ਅਤੇ ਫਿਰ ਗੱਡੀ ਤੁਹਾਡੀ ਸੇਫ ਰਹੂਗੀ ਇਸ ਨਾਲ।
ਅੱਛਾ, ਫੋਨ ਤੋਂ ਆਫ ਹੀ ਹੋ ਜੂਗੀ?
ਫੋਨ ਤੋਂ ਆਫ ਹੋ ਜਾਏਗੀ, ਇਗਨੀਸ਼ਨ ਕੱਟ।
ਇਹ ਸੈਟਅਪ ਕਰਦੇ ਆ ਪੂਰਾ ਫੇਰ ਇਹਦਾ?
ਇਹ ਪ੍ਰੋਪਰ ਇਹਦੇ 'ਚ ਰਿਲੇ ਆਉਂਦੀ ਇੱਕ, ਜਿਹੜੀ ਥੱਲੇ ਫਿਊਜ਼ ਬਾਕਸ ਹੁੰਦੀ ਹੈ, ਉੱਥੇ ਆ ਰਿਲੇ ਲੱਗਦੀ ਹੈ, ਅਤੇ ਫੋਨ ਤੋਂ ਤੁਸੀਂ ਔਨ ਆਫ ਕਰ ਸਕਦੇ ਹੋ ਗੱਡੀ ਜਦੋਂ ਆਪਣਾ ਮਨ ਕੀਤਾ।
ਅੱਛਾ,
ਹਾਂਜੀ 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 ਹਾਂਜੀ।
ਓਕੇ, ਚਲੋ ਵਧੀਆ ਚੀਜ਼ ਹੋ ਗਈ ਹੈ ਨਾ ਇਹ, ਜਿਹੜੇ ਸੇਫਟੀ ਪਰਪਸ ਲਈ ਚੀਜ਼ਾਂ ਹੁੰਦੀਆਂ ਵਾ।
ਹੂੰ ਇਹ ਵਾਇਰਲੈਸ ਟਰੈਕਰ ਹੈ ਜੀ।
ਤੇ ਆ
ਕਈ ਕਹਿੰਦੇ ਜੀ ਅੱਜ ਕੱਲ੍ਹ ਚੋਰ ਵੀ ਬੜੇ ਐਡਵਾਂਸ ਹੋ ਗਏ, ਉਹਨਾਂ ਨੂੰ ਵੀ ਪਤਾ ਹੈ ਕਿ ਥੱਲੇ ਫਿਊਜ਼ ਬਾਕਸ 'ਤੇ ਟਰੈਕਰ ਲੱਗਾ ਹੋਇਆ, ਅਤੇ ਫਿਰ ਇਹ ਉਸ ਚੀਜ਼ ਵਾਸਤੇ ਹੈ ਕਿ ਜਗ੍ਹਾ ਲੱਭ ਲਓ, ਇਹ ਲੋਹੇ 'ਤੇ ਚਿਪਕ ਜਾਣੀ ਹੈ, ਇਹ ਮੈਗਨੇਟ ਵਿੱਚ ਹੁੰਦਾ ਇਹਦੇ।
<laughs> ਜਗ੍ਹਾ ਲੱਭ ਲਓ। ਤੇ ਇਹ ਚਾਰਜਿੰਗ ਵਗੈਰਾ ਕਿੰਨੇ ਟਾਈਮ ਚੱਲ ਜਾਂਦੀ ਇਹਦੀ?
ਇਹ ਤੁਸੀਂ ਇੱਕ ਵਾਰ ਚਾਰਜ ਕਰੋਗੇ, ਦੋ ਮਹੀਨੇ ਦੀ ਚਾਰਜਿੰਗ ਚੱਲਦੀ ਹੈ।
ਦੋ ਮਹੀਨੇ ਚੱਲ ਜਾਣੀ ਆਰਾਮ ਨਾਲ।
ਦੋ ਮਹੀਨੇ ਆਰਾਮ ਨਾਲ ਚੱਲ ਜਾਂਦੀ ਹੈ। ਗੱਡੀ ਕਿੱਥੇ ਜਾ ਰਹੀ ਹੈ, ਸਭ ਕੁਝ ਤੁਹਾਡੇ ਫੋਨ 'ਚ ਆ ਜਾਣਾ। ਸਾਲ ਦਾ ਰੀਚਾਰਜ ਇਹ 'ਚ ਵੀ ਹੈਗਾ।
ਇਹ ਮਤਲਬ ਕਿ ਇਹਦੇ 'ਚ ਕੁਛ ਨਹੀਂ ਕਰਨਾ, ਇਹ ਜਸਟ ਅਟੈਚ ਹੀ ਕਰਨਾ ਵਾ, ਹੋਰ ਕੁਛ ਨਹੀਂ ਇਹਦੇ 'ਚ।
ਬਸ ਚਿਪਕਾਉਣਾ ਹੀ ਹੈ ਜੀ ਇਹਨੂੰ, ਬਸ ਆਪਾਂ ਐਕਟੀਵੇਟ ਕਰਕੇ ਤੁਹਾਨੂੰ ਦੇ ਦੇਣਾ।
ਹੂੰ
ਇੱਕ ਤੁਹਾਡੇ ਆਧਾਰ ਕਾਰਡ ਅਤੇ ਮੋਬਾਇਲ ਨੰਬਰ ਦੀ ਲੋੜ ਪੈਂਦੀ ਹੈ ਅਤੇ ਮੌਕੇ 'ਤੇ ਹੀ ਐਕਟੀਵੇਟ ਹੋ ਜਾਂਦਾ।
ਓਕੇ। ਦੇਖੋ ਬਾਈ, ਆਹ ਚੀਜ਼ਾਂ ਕਿੰਨੀਆਂ ਵਧੀਆ ਨੇ ਅੱਜ ਦੇ ਟਾਈਮ ਦੇ ਵਿੱਚ।
ਹਾਂਜੀ।
ਮਤਲਬ ਸੇਫਟੀ ਵੀ ਬਹੁਤ ਜ਼ਰੂਰੀ ਹੈ ਇਹਨਾਂ ਚੀਜ਼ਾਂ ਦੀ। ਜੇ ਤੁਸੀਂ ਕਾਰ ਦੇ ਉੱਤੇ ਇੰਨੇ ਪੈਸੇ ਲਾਉਂਦੇ ਹੋ ਤਾਂ ਥੋੜ੍ਹੇ ਜਿਹੇ ਪੈਸੇ ਇਹਨਾਂ 'ਤੇ ਵੀ ਇਨਵੈਸਟ ਕਰ ਲਓ।
ਹੂੰ
ਚੀਜ਼ਾਂ ਹੈ ਜੇ ਚੱਲਣ ਨੂੰ ਚੱਲੀ ਵੀ ਜਾਂਦਾ, ਸਾਰੇ ਚਲਾਈ ਵੀ ਜਾਂਦੇ, ਪਰ ਆ ਡੈਸ਼ ਕੈਮ ਹੋ ਗਏ, ਜੀ ਪੀ ਐਸ ਟਰੈਕਰ ਹੋ ਗਏ, ਇਹ ਚੀਜ਼ਾਂ ਬਾਈ ਜ਼ਰੂਰੀ ਨੇ। ਹੁਣ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਪ੍ਰਾਈਸਿੰਗ ਦੀ, ਕੀ ਕੀ ਪ੍ਰਾਈਸ ਹੈ ਇਹਨਾਂ ਦਾ?
ਸੇਫਟੀ ਜੀ। ਇਹ ਸਰ ਦੋਨੋਂ ਹੀ ਚੀਜ਼ਾਂ ਤੁਹਾਨੂੰ ਵਿਦ ਫਿਟਿੰਗ ਪੰਤਾਲੀ ਸੌ ਦੀ ਦੇਵਾਂਗੇ ਜੀ, ਵਿਦ ਫਿਟਿੰਗ ਦੋਨੋਂ ਹੀ ਚੀਜ਼ਾਂ।
ਵਿਦ ਫਿਟਿੰਗ ਦੋਨੋਂ ਹੀ? ਦੋਨੋਂ ਦੇ ਵਿੱਚ ਕਿਹੜੀ ਕਿਹੜੀ? ਆਹ
ਇੱਕ ਆਹ ਹੋ ਗਿਆ ਜੀ, ਇੱਕ ਆਹ ਹੋ ਗਿਆ।
ਹਾਂਜੀ, ਠੀਕ ਹੈ,
ਠੀਕ ਹੈ, ਕੈਮਰਾ ਆਪਣਾ ਉਹੀ ਪੰਦਰਾਂ ਸੌ ਦਾ ਸੀਗਾ ਜੀ।
ਇਹਦਾ ਪੰਦਰਾਂ ਸੌ ਦੇ ਦੱਸਿਆ ਵਾ ਆਪਾਂ।
ਹਾਂਜੀ
ਦੋਨਾਂ ਚੋਂ ਜਿਹੜੀ ਵੀ ਤੁਹਾਡੀ ਚੋਇਸ ਹੋਈ ਆ ਤੇ ਕਾਲ ਕਰਕੇ ਬਾਈ ਉਹਨਾਂ ਨੂੰ ਇੱਕ ਵਾਰੀ ਪ੍ਰੋਪਰ ਲੋਕੇਸ਼ਨ ਮੰਗਾ ਲਿਓ, ਤੁਹਾਨੂੰ WhatsApp ਦੇ ਉੱਤੇ ਸਾਰਾ ਕੁਝ ਦੱਸਣਗੇ।
ਹਾਂਜੀ
ਤੇ ਉਹਦੇ ਬਾਅਦ ਵੀਰੇ ਹੁਣ ਆ ਜਾਈਏ ਆਪਾਂ ਇੱਧਰ ਨੂੰ ਸੀਟ ਕਵਰ ਵੱਲ।
ਹਾਂਜੀ
ਹੁਣ ਸੀਟ ਕਵਰ ਕਈਆਂ ਨੇ ਨਾ ਕਸਟਮਾਈਜ਼ ਬਣਵਾਉਣੇ ਹੁੰਦੇ ਆ, ਜਿੱਦਾਂ ਤੁਹਾਡੇ ਤੋਂ ਆਹ ਕਲਰ ਆ, ਇਹ ਕਲਰ ਵੈਸੇ ਮਾਰਕੀਟ ਦੇ ਵਿੱਚ ਜ਼ਿਆਦਾ ਹੁੰਦਾ ਨਹੀਂ ਆ।
ਹਾਂਜੀ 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 ਹਾਂਜੀ।
ਤੁਸੀਂ ਹੁਣ ਕਿਹੜੇ ਹਿਸਾਬ ਨਾਲ ਕੰਮ ਕਰਦੇ ਹੋ ਫਿਰ?
ਕਲਰ ਦੇਖੋ ਸਰ, ਹੁਣ ਆਪਣੇ ਕੋਲ ਇਹ ਕਵਚ ਬ੍ਰਾਂਡ ਆਇਆ ਨਵਾਂ।
ਹੂੰ
ਠੀਕ ਹੈ, ਕਵਚ ਬ੍ਰਾਂਡ ਇੰਡੀਆ ਦਾ ਬ੍ਰਾਂਡ ਹੈ ਜੀ। ਠੀਕ ਹੈ, ਇਹਦੇ ਨਾਲ ਨੇ ਸਾਨੂੰ ਇਹ ਸਾਰਾ ਪੈਕੇਜ ਦੇ ਦੇਣਾ। ਇਹ 'ਚ ਤੁਹਾਡੇ ਸੀਟ ਕਵਰ ਆ ਗਏ, ਸਟੀਅਰਿੰਗ, ਮੈਟਸ, ਡੋਰ ਦਾ ਕੰਸੋਲ, ਇਹ ਆਰਮ ਰੈਸਟ, ਨੈਕ ਰੈਸਟ, ਪਿੱਲੋ, ਇਹ ਸਾਰਾ ਇਹਨਾਂ ਦੇ ਨਵੇਂ ਨਵੇਂ ਡਿਜ਼ਾਈਨ ਹੈ ਜੀ।
ਓਕੇ। ਹੂੰ
ਠੀਕ ਹੈ, ਇਹ ਤੁਸੀਂ ਆਪਣੀ ਗੱਡੀ ਦੇ ਹਿਸਾਬ ਨਾਲ ਮੰਗਵਾ ਸਕਦੇ ਹੋ ਜੋ ਸਾਨੂੰ ਚਾਹੀਦਾ।
ਓਕੇ।
ਮਿੰਨੀ ਕਿੱਟ ਚਾਹੀਦੀ ਆ, ਆਹ ਤਿੰਨ ਚੀਜ਼ਾਂ ਚਾਹੀਦੀਆਂ, ਇਹ ਵੀ ਮਿਲ ਜੂਗੀ। ਸਾਰਾ ਕਿੱਟ ਚਾਹੀਦੀ ਹੈ, ਉਹ ਵੀ ਮਿਲ ਜੂਗਾ।
ਹੂੰ
ਇਹ ਸਾਰੇ ਡਿਜ਼ਾਈਨ ਆ ਗਏ ਜੀ। ਇਹ ਅਲਟਰਾ ਕੁਸ਼ਨ ਆਪਣੇ ਹੁੰਦੇ ਇਹ 'ਚ ਕੰਫਰਟ ਜ਼ਿਆਦਾ ਹੁੰਦਾ ਜੀ।
ਬਿਲਕੁਲ।
ਠੀਕ ਹੈ, ਆਹ ਸਾਰੇ ਡਿਜ਼ਾਈਨ ਹੈ ਜੀ।
ਮਤਲਬ ਕਿ ਜੇ ਇਹਨਾਂ ਨੇ ਇਕੱਲੇ ਸਮਾਨ ਮੰਗਾਉਣਾ ਤੇ ਆ ਜਿਹੜਾ ਨੰਬਰ ਚੱਲ ਰਿਹਾ ਉਹ 'ਤੇ ਮੰਗਾ ਸਕਦੇ ਆ, ਤੇ ਜੇ ਇਹਨਾਂ ਨੇ ਫਿਟਿੰਗ ਕਰਵਾਉਣੀ ਪ੍ਰੋਪਰ ਫਿਰ ਇੱਥੇ ਆਉਣਾ ਪਊਗਾ।
ਹਾਂਜੀ, ਇੱਥੇ ਆ ਸਕਦੇ ਆ, ਆਪਾਂ ਪ੍ਰੋਵਾਈਡ ਵੀ ਕਰ ਦਾਂਗੇ, ਆਲ ਓਵਰ ਇੰਡੀਆ ਡਿਲੀਵਰੀ ਵੀ ਹੋ ਜਾਏਗੀ ਜੀ।
All over India.
ਹਾਂਜੀ ਹਾਂਜੀ
ਜਿੰਨੀਆਂ ਵੀ ਆਈਟਮਸ ਤੁਹਾਨੂੰ ਦੱਸ ਰਹੇ ਆ, ਜਿਹੜਾ ਮੈਂ ਨੰਬਰ ਤੁਹਾਡੇ ਮੂਹਰੇ ਪਾਇਆ ਹੋਇਆ ਵਾ ਉਹਦੇ ਉੱਤੇ ਜੇ ਤੁਸੀਂ ਕੁਝ ਵੀ ਆਰਡਰ ਕਰਨਾ ਚਾਹੁੰਦੇ ਹੋ ਇਹਨਾਂ ਤੋਂ ਬਾਈ, Car accesories ਦੇ ਰਿਲੇਟਡ ਜੋ ਵੀ ਹੈ, ਐਨੀਥਿੰਗ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੀ ਕਾਰ ਦੇ ਵਿੱਚ ਵਧੀਆ ਚੀਜ਼ ਲੱਗੇ ਤਾਂ ਬੇਝਿਜਕ ਹੋ ਕੇ ਇਹਨਾਂ ਨੂੰ ਕਾਲ ਕਰੋ, ਬਹੁਤ ਸੋਹਣਾ ਕੰਮ ਹੈ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਉਹਦੇ ਬਾਅਦ ਆਹ
ਉਸ ਤੋਂ ਬਾਅਦ ਸਰ ਇਹ ਸਾਰੇ ਕੱਪੜੇ ਆ ਕਵਚ ਦੇ।
ਓਕੇ।
ਇਹ ਸਾਰੇ ਕਲਰ ਆਪਸ਼ਨਸ ਅਵੇਲੇਬਲ ਆ। ਡਿਜ਼ਾਈਨ ਮੈਂ ਤੁਹਾਨੂੰ ਪਹਿਲਾਂ ਦਿਖਾਤੇ, ਆਪਾਂ ਹੋਰ ਵੀ ਡਿਜ਼ਾਈਨ ਤੁਹਾਨੂੰ ਮੈਂ ਡਿਜੀਟਲੀ ਭੇਜ ਦਾਂਗਾ।
ਹੂੰ ਬਿਲਕੁਲ।
ਠੀਕ ਹੈ, ਇਹ ਸਾਰੇ ਕਲਰਸ ਆ ਗਏ, ਇਹ ਤੁਸੀਂ ਬਣਵਾ ਸਕਦੇ ਜੀ ਆਪਣੇ ਮਨਪਸੰਦ ਜੋ ਵੀ ਸਾਨੂੰ ਚਾਹੀਦਾ।
ਦੋ ਜੋ ਵੀ ਚਾਹੀਦਾ ਤੁਹਾਨੂੰ ਉਹਦੇ ਅਕੋਰਡਿੰਗ, ਤੁਹਾਡੀ ਰਿਕੁਆਇਰਮੈਂਟ ਦੇ ਅਕੋਰਡਿੰਗ ਆ ਵੀ ਤੁਹਾਨੂੰ ਇੰਟੀਰੀਅਰ ਕਿਸ ਕਲਰ ਦਾ ਚਾਹੀਦਾ ਵਾ, ਉਸ ਅਕੋਰਡਿੰਗ ਤੁਸੀਂ ਦੱਸ ਦਿਓ ਬਾਈ, ਸਾਰੀ ਗੱਡੀ ਤੁਹਾਡੀ ਤਿਆਰ ਕਰਕੇ ਦੇਵਾਂਗੇ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ
ਤੇ ਉਹਦੇ ਬਾਅਦ ਹੁਣ ਜੇ ਆਪਾਂ ਗੱਲ ਕਰੀਏ ਇੱਕ ਪੰਚਰ ਕਿੱਟ ਦੀ ਵੀ ਆਪਾਂ ਗੱਲ ਕੀਤੀ ਸੀ, ਹੈ ਬੜੀ ਨਾਰਮਲ ਚੀਜ਼ ਹੈ ਪਰ ਹੈ ਬੜੀ ਕਾਰਗਰ ਚੀਜ਼।
ਹਾਂਜੀ ਹਾਂਜੀ। ਹਾਂ, ਬਿਲਕੁਲ ਜੀ।
ਦਿਖਾਓ ਵੀਰੇ ਇਹ ਵੀ।
ਇਹ ਜਿੱਦਾਂ ਹੁਣ ਆਪਣੇ ਕਈ ਯਾਰ ਬੇਲੀ ਜਾਂਦੇ ਆ ਜੀ ਲੱਦਾਖ ਸਾਈਡ, ਅਤੇ ਉੱਥੇ ਦੂਰ ਦੂਰ ਤੱਕ ਨਾ ਪੰਪ ਹੁੰਦਾ ਜੀ ਨਾ ਕੋਈ ਪੰਚਰ ਵਾਲੇ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਵਧੀਆ ਜੀ।
ਹੂੰ
ਟਿਊਬਲੈਸ ਟਾਇਰ ਨੂੰ ਦਸ ਤੋਂ ਪੰਦਰਾਂ ਮਿੰਟ 'ਚ ਰਿਪੇਅਰ ਕਰ ਦਿੰਦੀ ਹੈ। ਠੀਕ ਹੈ, ਵਿੱਚੇ ਇਹਦਾ ਪੰਪ ਹੈਗਾ, ਸਾਲ ਦੀ ਗਰੰਟੀ ਵੀ ਹੈਗੀ ਹੈ।
ਹੂੰ
ਠੀਕ ਹੈ, ਜਿਹੜਾ ਸੀਲੈਂਟ ਹੈ ਉਹਦੀ ਵੀ ਸ਼ੈਲਫ ਲਾਈਫ ਪੰਜ ਸਾਲ ਹੈਗੀ ਹੈ, ਕਿੱਥੇ ਨਹੀਂ ਜਾਂਦਾ।
ਹੂੰ
ਜੇ ਤੁਹਾਡੀ ਗੱਡੀ 'ਚ ਪੰਜ ਸਾਲ ਪਿਆ ਹੋਇਆ ਅਤੇ ਕਦੇ ਨਾ ਕਦੇ ਪੰਜ ਸਾਲ 'ਚ ਇੱਕ ਵਾਰ ਤਾਂ ਇੱਕ ਅੱਧਾ ਪੰਚਰ ਤਾਂ ਹੋਏਗਾ, ਉਹ ਤੁਸੀਂ ਲਵਾ ਸਕਦੇ ਜੀ ਇਹ ਨਾਲ।
ਹੂੰ ਹੁੰਦਾ ਹੀ ਆ ਬਾਈ, ਆਪਣੇ ਰੋਡ ਹੀ ਇਹੋ ਜਿਹੇ ਨੇ ਬਾਈ, ਇਹ ਹੋਣਾ ਹੀ ਹੋਣਾ ਕੰਮ।
ਹਾਂਜੀ ਹਾਂਜੀ।
ਤੇ ਆਹ ਚੀਜ਼ ਤਾਂ ਤੁਸੀਂ ਲਿਆ ਕੇ ਰੱਖੋ, ਇਹਦੇ ਵਿੱਚ ਆ ਪੰਪ ਵਗੈਰਾ ਸਾਰਾ ਕੁਝ ਨਾਲ ਹੀ ਆਉਂਦਾ ਨਾ ਭਾਜੀ?
ਬਿਲਕੁਲ ਜੀ, ਸਭ ਕੁਝ ਨਾਲ ਹੈਗਾ ਜੀ।
ਇਹ ਕਿੰਨੇ ਦਾ ਭਾਜੀ, ਇਹ ਕਿੱਟ ਪੂਰੀ ਕਿੰਨੇ ਦੀ ਹੈ?
ਇਹ ਪੱਚੀ ਸੌ ਦੀ ਦੇਵਾਂਗੇ ਜੀ, ਨਾਲ ਸਾਲ ਦੀ ਗਰੰਟੀ ਹੈ।
ਪੱਚੀ ਸੌ ਦੀ ਕਿੱਟ ਆ, ਸਾਲ ਦੀ ਗਾਰੰਟੀ ਹੋਊਗੀ ਇਹਦੇ 'ਚ।
ਹਾਂ।
ਮਤਲਬ ਕਿ ਕਾਰ ਦੇ ਟਿਊਬਲੈਸ ਟਾਇਰਾਂ ਦੇ ਵਿੱਚ ਤੁਸੀਂ ਜਸਟ ਇਹਨੂੰ ਇੰਸਟਾਲ ਕਰਨਾ ਵਾ।
ਹਾਂਜੀ।
ਉਹ ਗਲੂ ਹੁੰਦੀ ਮੇਰੇ ਖਿਆਲ ਨਾਲ।
ਜਿਹੜੀ ਸੀਲੈਂਟ ਹੁੰਦੀ ਹੈ ਉਹ ਜੈਲ ਟਾਈਪ ਫੋਰਮੇਸ਼ਨ ਹੁੰਦੀ ਹੈ, ਬਾਹਰ ਜਿੱਦਾਂ ਪੱਚ ਲਾ ਦਿੰਦੇ ਆ।
ਹਾਂਜੀ ਹਾਂਜੀ।
ਇਹ ਪ੍ਰੋਪਰ ਕੰਮ ਹੈ ਜੀ ਇਹ ਪੂਰਾ।
ਇਹ ਫਿਲਿੰਗ ਕੌਣ ਮਤਲਬ ਆਪ ਹੀ ਹੋ ਜਾਂਦੀ ਹੈ?
ਹਾਂਜੀ, ਇਹ ਆਪ ਹੀ ਬਸ ਤੁਸੀਂ ਪਲੱਗ ਐਂਡ ਪਲੇ ਕਰਨਾ ਜਿੱਦਾਂ ਟਾਇਰਾਂ ਨੂੰ, ਅਤੇ ਉੱਥੇ ਜਾ ਕੇ ਇਹਨੇ, ਹਾਂਜੀ ਹਾਂਜੀ, ਪੰਪ ਦੇ ਨਾਲ, ਅਤੇ ਉਹਨੇ ਸੀਲ ਭਰ ਦੇਣੀ ਉੱਥੇ।
ਹਾਂ ਹਾਂ ਹਾਂ, ਪੰਪ ਦੇ ਨਾਲ, ਠੀਕ ਹੈ। ਤੇ ਬਾਈ ਆ ਤੁਹਾਡੇ ਪੈਂਚਰ ਵਾਲਾ ਹੱਲ ਆਪਾਂ ਕਰਤਾ।
ਹਾਂਜੀ
ਇਹ ਤੁਸੀਂ ਹੁਣ ਜੇ ਲੇਹ ਲਦਾਖ ਜਾਣਾ, ਮਨਾਲੀ ਜਾਣਾ, ਸਪੀਤੀ ਵੈਲੀ ਜਾਣਾ ਵਾ, ਟੈਨਸ਼ਨ ਫ੍ਰੀ ਹੋ ਕੇ ਜਾਇਓ, ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਜੇ ਪੈਂਚਰ ਹੋ ਗਈ ਤਾਂ ਕੀ ਕਰਾਂਗੇ, ਸਟੱਪਣੀ ਵੀ ਪੈਂਚਰ ਆ ਵੀ ਪੈਂਚਰ ਆ, ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਬਿਲਕੁਲ।
ਆ ਪੱਚੀ ਸੌ ਜੇ ਤੁਸੀਂ ਆਪਣੇ ਟੂਰ ਦੇ ਉੱਤੇ ਘੱਟੋ ਘੱਟ ਲੱਖ ਡੇਢ ਲੱਖ ਦਾ ਬਜਟ ਬਣਾਇਆ ਨਾ, ਤਾਂ ਪੱਚੀ ਸੌ ਰੁਪਏ ਇੱਧਰ ਨੂੰ ਵੀ ਲਾ ਦਿਓ, ਇਹ ਤੁਹਾਡਾ ਕੰਮ ਵਧੀਆ ਹੋ ਜਾਣਾ ਵਾ, ਜਾਇਜ਼ ਆ ਬਾਈ।
ਹਾਂਜੀ। ਹਾਂ, ਬਿਲਕੁਲ ਜੀ, ਜਾਇਜ਼ ਆ। ਹਾਂਜੀ।
ਤੇ ਹੋਪ ਕਰਦੇ ਆ ਬਾਈ ਇਹ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਇਹ ਤੋਂ ਇਲਾਵਾ ਵੀ ਬਾਈ ਉਹਨਾਂ ਦੇ ਕੋਲ ਬਹੁਤ ਅਸੈਸਰੀ ਦਾ ਸਮਾਨ ਹੈਗਾ ਵਾ। ਤੇ ਆਹ ਆਹ ਕੀ ਚੀਜ਼ ਆ ਗਈ ਭਾਜੀ?
ਇਹ ਸਰ ਕਾਰ ਏਅਰ ਪਿਉਰੀਫਾਇਰ, ਅੱਜ ਕੱਲ੍ਹ ਜਿੱਦਾਂ ਪੋਲਿਊਸ਼ਨ ਬਹੁਤ ਹੋ ਰਿਹਾ ਜੀ, ਠੀਕ ਹੈ, ਦਿੱਲੀ ਸਾਈਡ ਹੋ ਗਿਆ, ਅੱਜ ਕੱਲ੍ਹ ਤਾਂ ਪੰਜਾਬ 'ਚ ਵੀ ਕਾਫੀ ਏਕੋ ਆਪਣਾ ਏ ਕਿਊ ਆਈ ਜਿਹੜਾ ਮਾੜਾ ਚੱਲ ਰਿਹਾ, ਉਹਦੇ ਵਾਸਤੇ ਗੱਡੀਆਂ ਵਾਸਤੇ ਹੈ ਜੀ।
ਬਿਲਕੁਲ ਬਿਲਕੁਲ। ਹੂੰ
ਹੈਪਾ ਫਿਲਟਰ ਇਹਦੇ ਵਿੱਚ ਹੈਗਾ, ਜਿਹੜਾ ਬੈਸਟ ਫਿਲਟਰ ਹੁੰਦਾ ਏਅਰ ਪਿਉਰੀਫਾਇਰ 'ਚ।
ਓਕੇ।
ਇਹ ਵੀ ਗ੍ਰੀਨ ਕੋਰ ਕੰਪਨੀ ਦਾ, ਜਿਹਦਾ ਆਪਣਾ ਪੰਚਰ ਕਿੱਟ ਆ, ਸਾਲ ਦੀ ਗਰੰਟੀ ਵੀ ਆ।
ਹੂੰ
ਬੱਚਿਆਂ ਵਾਸਤੇ ਸਹੀ ਰਹਿੰਦਾ ਜੀ ਚੀਜ਼ ਇਹ, ਘਰੇ ਵੀ ਤੁਸੀਂ ਰੱਖ ਸਕਦੇ ਹੋ, ਬੱਚਿਆਂ ਨੂੰ ਕੋਈ ਤਕਲੀਫ ਨਹੀਂ ਹੁੰਦੀ।
ਬਿਲਕੁਲ। ਅੱਜ ਕੱਲ੍ਹ ਕਾਰਾਂ ਦੇ ਵਿੱਚ ਵੀ ਪ੍ਰੀ ਇੰਸਟਾਲਡ ਇਹ ਚੀਜ਼ਾਂ ਆ ਰਹੀਆਂ ਵਾ, ਕੀਆ ਦੀ ਕੈਰੈਂਸ ਦੇ ਵਿੱਚ ਆਉਂਦਾ ਵਾ।
ਹਾਂਜੀ। ਇਹ ਆ ਰਹੀਆਂ ਕੀਆ ਕੈਰਨਸ 'ਚ, ਹੁੰਡਾਈ 'ਚ ਆਉਂਦਾ ਜੀ, ਹੁੰਡਾਈ ਕਰੇਟਾ ਟੋਪ ਮਾਡਲ 'ਚ ਆਉਂਦਾ।
ਹਾਂ।
ਇਹ ਚੀਜ਼ ਸਾਡੇ ਕੋਲ ਵੀ ਮਿਲ ਜਾਏਗੀ। ਅਤੇ ਪ੍ਰਾਈਸਿੰਗ ਸਰ ਇਹ ਤਿੰਨ ਹਜ਼ਾਰ ਦਾ ਹੁੰਦਾ ਜੀ।
ਤੇ ਪ੍ਰਾਈਸਿੰਗ? ਇਹ ਤਿੰਨ ਹਜ਼ਾਰ ਦਾ ਹੋਊਗਾ।
ਹਾਂ, ਸਾਲ ਦੀ ਗਾਰੰਟੀ ਇਹਦੀ ਵੀ ਹੈਗੀ ਹੈ।
ਸਾਲ ਦੀ ਗਾਰੰਟੀ।
ਹਾਂਜੀ।
ਤੇ ਇਹਦੇ ਵਿੱਚ ਫਿਟਿੰਗ ਵਗੈਰਾ ਵੀ ਕਰਨੀ ਹੁੰਦੀ ਹੈ ਜਾਂ ਕਿੱਦਾਂ ਵਾ?
ਇਹ ਕੁਛ ਨਹੀਂ ਸਰ, ਪਲੱਗ ਐਂਡ ਪਲੇ ਹੈ।
ਹੂੰ
ਇਹਨੂੰ ਬਸ ਔਨ ਕਰਨਾ ਆਪਾਂ, ਮਹੀਨੇ 'ਚ ਇੱਕ ਵਾਰ ਚਾਰਜ ਕਰਨਾ ਅਤੇ ਇਹਨੇ ਪਿਉਰੀਫਾਈ ਕਰ ਦੇਣੀ ਸਾਰੀ ਹਵਾ, ਪੋਲਿਊਸ਼ਨ ਵਗੈਰਾ ਸਭ ਕੁਛ ਹਟਾ ਦੇਣਾ।
ਓਕੇ, ਜਿੰਨੀ ਵੀ ਅੰਦਰ ਦਾ এনवायरमेਂਟ ਆ ਸਾਰਾ। ਬਾਕੀ ਘਰਾਂ ਦੇ ਵਿੱਚ ਤਾਂ ਜਦੋਂ ਹੁੰਦੇ ਆ ਉਦੋਂ ਤਾਂ ਚਲੋ ਕੋਈ ਪ੍ਰੋਬਲਮ ਹੀ ਨਹੀਂ ਆ।
ਹਾਂਜੀ ਹਾਂਜੀ
ਜਦੋਂ ਬਾਹਰ ਬੰਦੇ ਨੇ ਕਿਤੇ ਨਿਕਲਣਾ ਹੁੰਦਾ ਨਾ, ਕਾਰ ਜਦੋਂ ਲੰਘਦੀ ਆ ਪੋਲਿਊਟਡ ਏਰੀਆ ਦੇ ਵਿੱਚੋਂ, ਉਦੋਂ ਥੋੜ੍ਹਾ ਹੁੰਦਾ ਵਾ।
ਹੂੰ ਬਿਲਕੁਲ।
ਜਿਹੜੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਦੇ ਆ ਉਹਨਾਂ ਲਈ ਇਹ ਚੀਜ਼ ਹੈਗੀ ਆ।
ਹੂੰ ਜੀ।
ਤੇ ਉਦੋਂ ਬਾਅਦ ਹੋਰ ਕੁਝ ਦਿਖਾਉਣਾ ਚਾਹੀਏ ਜੀ?
ਹੋਰ ਸਰ ਸ਼ਾਰਕ ਫਿਨ ਐਂਟੀਨਾ, ਇੱਕ ਆਪਣੇ ਕੋਲ ਨਿੱਕਾ ਜਿਹਾ ਟਾਇਰ ਇਨਫਲੇਟਰ ਵੀ ਆਇਆ।
ਹੂੰ
ਕਈ ਕਹਿੰਦੇ ਜੀ ਸਾਨੂੰ ਵਾਇਰਲੈਸ, ਜਿੱਦਾਂ ਇਹ ਵਿਦ ਵਾਇਰ ਹੁੰਦਾ ਟਾਇਰ ਇਨਫਲੇਟਰ, ਇਹ ਵਾਇਰਲੈਸ ਆ ਗਿਆ।
ਹੂੰ ਹੂੰ
ਕਿ ਮਤਲਬ ਆਪਾਂ ਕੋਈ ਕਨੈਕਸ਼ਨ ਨਹੀਂ ਕਰਨਾ, ਪ੍ਰੋਪਰ ਗ੍ਰੀਨ ਕੋਰ ਦਾ ਕੰਪਨੀ ਦਾ ਟਾਇਰ ਇਨਫਲੇਟਰ ਹੈ।
ਅੱਛਾ
ਇਹ ਟਾਟਾ ਨੂੰ ਵੀ ਨਾਲ ਆਉਂਦਾ ਜੀ, ਜਿਹੜਾ ਟਾਟਾ ਪੰਚ ਵਗੈਰਾ ਹੋ ਗਈ, ਨੈਕਸਨ ਹੋ ਗਈ, ਉਹ ਚੀਜ਼ ਇਹੀ ਚੀਜ਼ ਸੇਮ ਆਉਂਦੀ ਹੈ।
ਅੱਛਾ ਜੀ। ਹੂੰ ਹੂੰ
ਅਤੇ ਇਹ ਵੀ ਸਰ ਤੁਹਾਨੂੰ ਤਿੰਨ ਹਜ਼ਾਰ ਵਿਦ ਫਿਟਿੰਗ ਦੇਵਾਂਗੇ।
ਇਹ ਜਸਟ ਆਪਾਂ ਉਹਦੇ ਨਾਲ ਪਲੇ ਪਲੱਗ ਕਰਨਾ ਤੇ ਨਾਲ ਹੀ
ਇਹ ਇਹਨੂੰ ਬਸ ਸਰ ਇਹ 'ਚ ਪਾਵਰ ਬਟਨ ਹੁੰਦਾ ਹੈ, ਉਹਨੂੰ ਬਸ ਔਨ ਕਰਨਾ ਅਤੇ ਇਹਨੇ ਹਵਾ ਭਰਨੀ ਸ਼ੁਰੂ ਕਰ ਦੇਣੀ ਹੈ।
ਆਪਣੇ ਆਪ ਹੀ।
ਆਪਣੇ ਆਪ ਹੀ ਵਾਇਰਲੈਸ ਹੈ ਇਹ।
ਅੱਛਾ,
ਹਾਂ, ਇਹ ਬਸ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ।
ਇਹ ਕੀ ਚੀਜ਼ ਹੈ? ਇਹ ਤਾਂ ਨਵੀਂ ਉਹ ਚੀਜ਼ ਆਵੇ ਹਨਾ।
ਹਾਂਜੀ ਹਾਂਜੀ ਪਹਿਲਾਂ ਵਿਦ ਵਾਇਰ ਆਉਂਦਾ ਸੀ, ਇਹ ਵਾਇਰਲੈਸ ਆ ਗਿਆ ਜੀ।
ਓਕੇ,
ਹਾਂ, ਇਹਨੂੰ ਬਸ ਆਪਾਂ ਔਨ ਕਰਨਾ ਅਤੇ ਇਹਨੇ ਹਵਾ ਭਰਨੀ ਸ਼ੁਰੂ ਕਰ ਦੇਣੀ।
ਹਾਂ ਕਾਫੀ ਹਵਾ ਆਈ ਹੈ, ਸਹੀ ਗੱਲ ਆ।
ਇਹਦੇ 'ਚ ਹੋਰ ਵੀ ਮੋਡਸ ਨੇ, ਇਹ ਸਾਈਕਲ ਦਾ ਮੋਡ ਆ, ਇਹ ਬਾਸਕਟਬਾਲ ਦਾ।
ਇਹਦੇ ਨਾਲ ਅਸੈਸਰੀ ਮਿਲਦੀ ਹੋਣੀ ਉਹ ਫਿਰ ਜਿਹੜੀ ਉਹ ਨੋਬ ਹੋਣੀ ਆ।
ਹਾਂ, ਉਹ ਸਭ ਕੁਛ ਹੈਗਾ ਜੀ।
ਓਕੇ।
ਪ੍ਰੋਪਰ ਇਹਦਾ ਕਵਰ ਮਿਲਦਾ ਨਾਲ, ਤੁਸੀਂ ਕਵਰ 'ਚ ਪਾ ਕੇ ਰੱਖ ਸਕਦੇ ਹੋ ਇਹਨੂੰ।
ਹੂੰ ਇਹ ਵੀਰੇ ਕਿੰਨੇ ਦਾ ਵੇ?
ਇਹ ਤਿੰਨ ਹਜ਼ਾਰ ਦਾ ਜੀ।
ਇਹ ਤਿੰਨ ਹਜ਼ਾਰ ਦਾ ਆ ਗਿਆ ਹਨਾ।
ਹਾਂਜੀ ਹਾਂਜੀ।
ਆਹ ਲਾਈਟ ਹੈ ਇਹਦੇ ਨਾਲ,
ਇਹ ਲਾਈਟ ਵੀ ਹੈ ਜੀ, ਫਲੈਸ਼ਿੰਗ ਹੈਗੀ ਇਹਦੇ 'ਚ।
ਇਹ ਮੈਨੂੰ ਲੱਗਦਾ ਪਾਵਰ ਬੈਂਕ ਵੀ ਆ।
ਇਹ ਚਾਰਜਿੰਗ ਕਰਨ ਨੂੰ ਇਹ ਪਾਵਰ ਬੈਂਕ ਵੀ ਹੈ ਜੀ, ਤੁਸੀਂ ਚਾਰਜ ਵੀ ਕਰ ਸਕਦੇ ਆਪਣਾ ਮੋਬਾਈਲ ਵਗੈਰਾ ਐਮਰਜੈਂਸੀ 'ਚ।
ਓਕੇ, ਆਹ ਸਾਰੀ ਅਸੈਸਰੀ ਇਹਦੇ ਨਾਲ ਆ ਗਈ।
ਇਹ ਵਾਇਰ।
ਦੇਖੋ ਬਾਈ, ਹਵਾ ਹੁਣ ਉਹ ਤਾਰਾਂ ਦਾ ਨਾ ਲੰਬਾ ਚੌੜਾ ਝੰਜਟ ਕਰਨ ਦੀ ਲੋੜ ਨਹੀਂ। ਉਹ ਜਿੱਦਾਂ ਪਹਿਲਾਂ ਉਹਦੇ 'ਚ ਸਟਾਰਟ ਕਰੋ, ਤਾਰ ਲਗਾਓ, ਫਿਰ ਉੱਧਰ ਨੂੰ ਆਓ, ਕਿਉਂਕਿ ਉੱਥੇ ਤਾਂ ਕਈ ਵਾਰੀ ਤਾਂ ਤਾਰਾਂ ਹੀ ਨਹੀਂ ਪਹੁੰਚਦੀਆਂ।
ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ। ਬਿਲਕੁਲ।
ਵਾਇਰਲੈਸ ਚੀਜ਼ ਆ, ਨਾਲ ਆ ਗਿਆ ਇਹਦੇ ਤੁਹਾਡਾ।
ਵਾਰਨਿੰਗ ਲਾਈਟ ਆ ਗਈ ਜੀ, ਇਹ ਫਲੈਸ਼ ਵੀ ਆ ਗਈ।
ਅੱਛਾ, ਫਲੈਸ਼ ਵੀ ਆ ਗਈ ਨਾਲ, ਤੁਹਾਡਾ ਪਾਵਰ ਬੈਂਕ ਵੀ ਬਣ ਗਿਆ ਵਾ।
ਹਾਂ, ਪਾਵਰ ਬੈਂਕ ਵੀ ਹੈਗਾ ਜੀ।
ਪਾਵਰ ਬੈਂਕ ਲੈਣ ਜਾਓਗੇ ਉਹੀ ਭਾਜੀ ਦੋ ਦੋ ਹਜ਼ਾਰ ਦਾ ਮਿਲਦਾ, ਤੇ ਤਿੰਨ ਹਜ਼ਾਰ 'ਚ ਤੁਹਾਨੂੰ ਚੀਜ਼ ਦੇਖੋ ਕੀ ਮਿਲ ਜਾਣੀ, ਪੰਪ ਵੀ ਮਿਲ ਜਾਣੀ।
ਹਾਂ, ਪੰਪ ਵੀ ਮਿਲ ਰਿਹਾ। ਹਾਂਜੀ ਹਾਂਜੀ।
ਤੇ ਬਾਈ ਕਾਰਾਂ ਦੀ ਅਸੈਸਰੀ ਬਹੁਤ ਆ ਬਾਈ ਉਹਨਾਂ ਦੇ ਕੋਲ, ਇਹ ਚੀਜ਼ਾਂ ਮੁੱਕਣ ਤੇ ਨਹੀਂ ਆਉਣੀਆਂ ਵਾ।
ਹਾਂਜੀ,
ਜਿਹੜੇ ਮੇਰੇ ਭਰਾ ਨੂੰ ਕੋਈ ਵੀ ਕਾਰ ਅਸੈਸਰੀ ਦੇ ਰਿਲੇਟਡ ਰਿਕੁਆਇਰਮੈਂਟ ਹੋਵੇ, ਸੌ ਪਰਸੈਂਟ ਰੈਕਮੈਂਡਡ ਆ ਮੇਰੇ ਵੱਲੋਂ, ਐਕਸਪਲੋਰ ਵਿਦ ਕੇਵੀ ਦੀ ਪੂਰੀ ਟੀਮ ਵੱਲੋਂ ਸੌ ਪਰਸੈਂਟ ਰੈਕਮੈਂਡਡ ਆ। Sohna auto agency ਦੀ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ। ਜੇ ਕੋਈ ਚੀਜ਼ ਘਰੇ ਵੀ ਮੰਗਾਣੀ ਆ, ਘਰੇ ਬੈਠੇ ਤੁਹਾਡੀ ਡਿਲੀਵਰੀ ਹੋ ਜੂਗੀ, ਤੇ ਡਿਲੀਵਰੀ ਦੇ ਪੈਸੇ ਇਹਨਾਂ ਦੇ ਹੋਣਗੇ
ਬਿਲਕੁਲ ਜੀ, ਉਹ ਵੇਟ ਦੇ ਹਿਸਾਬ ਨਾਲ ਹੁੰਦਾ।
ਵੇਟ ਦੇ ਹਿਸਾਬ ਨਾਲ, ਉਹ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤਦ ਤੱਕ ਲਈ ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਜਿਉਂਦੇ ਵਸਦੇ ਰਹੋ ਸਾਰੇ ਮੇਰੇ ਭਰਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।